ਉਹਨਾਂ ਨੇ ਰਿਸ਼ਵਤ ਮੰਗੀ, ਕੱਲ ਨੂੰ ਇਹ ਮੰਗਣਗੇ, ਇਹਨਾਂ ਦੀ ਬਦਲੀ ਹੋ ਜੂਗੀ, ਇਹ ਗਾਂਹ ਤੁਰ ਜਾਣਗੇ। ਐ ਥੋੜੀ ਗੱਲ ਵੀ ਤੁਹਾਡੇ ਮਹਿਕਮੇ 'ਚ ਤਾਂ ਬੰਦੇ ਨੇ ਰਿਸ਼ਵਤ ਮੰਗੀ ਹੈ, ਤੁਸੀਂ ਬਦਲੀ ਕਰਾਤੀ ਹੈ, ਦੂਜਾ ਬੰਦਾ ਆ ਗਿਆ ਜੀ। ਦੂਜੇ ਨੂੰ ਆਖਿਆ, ਉਹਨੇ ਵੀ ਰਿਸ਼ਵਤ ਮੰਗੀ ਹੈ, ਇਹ ਭੁਗਤਣਾ ਸਾਰਾ ਕੰਮ ਕਰੇ ਜੀ ਇਹਨਾਂ ਨੇ।
ਪਰਚਾ ਦੇ ਦੇ।
ਰਿਸ਼ਵਤ ਲੈ ਕੇ ਹੋਰ ਪੈਸੇ ਲੈ ਕੇ ਸਾਨੂੰ ਕੁਝ ਵੀ ਕਰਨਾ ਪੈ ਗਿਆ, ਪੰਚਾਇਤ ਪਿੱਛੇ
ਸਾਨੂੰ ਕੋਈ ਗੱਲ ਨਹੀਂ, ਤੁਸੀਂ ਲਓ ਕਬਜ਼ਾ, ਜੀ ਸਦਕੇ ਲਓ, ਪਰ ਇੱਥੇ ਜੇ ਕਿਸੇ ਤੋਂ ਤੁਸੀਂ ਬੋਲੀ ਕਰਦੇ ਹੋ ਤਾਂ ਘੱਟੋ ਘੱਟ ਸਾਡੀ ਪੰਚਾਇਤ ਜਾਂ ਲੰਬੜਦਾਰ ਨੂੰ ਇਤਲਾਹ ਕਰਕੇ ਕਰੋ ਕਿ ਆਹ ਬੰਦੇ ਨੂੰ ਅਸੀਂ ਬੋਲੀ ਕਰ ਰਹੇ ਹਾਂ। ਇਹਦਾ ਮਤਲਬ ਇਹ ਨਹੀਂ ਕਿ ਮੈਂ ਰਿਸ਼ਵਤ ਦਿੱਤੀ ਹੀ ਨਹੀਂ 60,000 ਰੁਪਈਆ, ਦੂਜੇ ਤੋਂ ਤੁਸੀਂ 60,000 ਰੁਪਈਆ ਸੁਖਵਿੰਦਰ ਸਿੰਘ ਤੋਂ ਲੈ ਕੇ ਤੁਸੀਂ ਉਹਦੇ ਨਾਲ ਪਟਾ ਕਰਕੇ ਆ ਗਏ ਜੀ। ਫਿਰ ਅਜੇ ਕਬਜ਼ਾ ਇਹਨਾਂ ਨੇ ਲਿਆ ਨਹੀਂ, ਪਟਾ ਪਹਿਲਾਂ, ਪਟਾ ਸੁਖਵਿੰਦਰ ਸਿੰਘ ਦੇ ਨਾਮ ਕਿਵੇਂ ਹੋ ਗਿਆ ਜੀ?
ਚੋਰੀ ਪਟਾ ਕਰਤਾ।
ਜੇ ਇਹਨਾਂ ਕੋਲ ਕਬਜ਼ਾ ਨਹੀਂ ਹੈਗਾ, ਇਹਨਾਂ ਨੇ ਪਟਾ ਕਿਵੇਂ ਕਰਿਆ ਜੀ? ਪਟਾ ਤਾਂ ਦੱਸੋ, ਇਹਨਾਂ ਨੇ ਪਟਾ ਕਿਹੜੇ ਹਿਸਾਬ ਨਾਲ ਕਰਿਆ? ਸੁਖਵਿੰਦਰ ਸਿੰਘ ਦੇ ਨਾਮ ਪਟਾ ਬੋਲਦਾ, ਉਹ ਕਿਵੇਂ ਕਰਤਾ? ਇਹਨਾਂ ਕੋਲ ਆਪਣੇ ਕੋਲ ਤਾਂ ਕਬਜ਼ਾ ਤਾਂ ਅੱਜ ਲੈਣਾ ਇਹਨੇ, ਪਟਾ ਮਹੀਨਾ ਤੋਂ ਪਹਿਲਾਂ ਦਾ ਕਰੀ ਖੜੇ ਨੇ ਜੀ। ਸਭ ਅਨਲੀਗਲ ਕੰਮ ਕਰ ਰਹੇ ਨੇ ਜੀ, ਜੋ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਸਾਰੀ ਪੰਚਾਇਤ ਸਾਡੇ ਪਿੰਡ ਦੀ ਖੜੀ ਹੈ, ਲੰਬੜਦਾਰ ਖੜੇ ਨੇ ਜੀ। ਜੇ ਅੱਜ ਕੋਈ ਵੀ ਧੱਕਾ ਕਰਕੇ ਜਾਂਦੇ ਨੇ, ਸਾਰੀ ਪੰਚਾਇਤ ਤੇ ਸਾਰੇ ਪਿੰਡ ਨਾਲ। ਜਿੱਥੇ ਮਰਜ਼ੀ ਤੁਸੀਂ ਸਹੁੰ ਨੇਮ ਕਰਾਓ ਜੀ, ਮੈਂ ਦੇਣ ਨੂੰ ਤਿਆਰ ਹਾਂ ਜੀ। ਝੂਠ ਸਾਰਾ ਕੁਝ ਹੈ ਜੀ ਮੇਰੇ ਕੋਲ, ਡਾਕਟਰ ਅਮਜਦ ਅਲੀ ਦੀ ਰਿਕਾਰਡਿੰਗ ਵੀ ਹੈਗੀ ਹੈ ਜੀ।
ਰਿਕਾਰਡ ਹੈਗਾ ਤੁਹਾਡੇ ਕੋਲ? ਕੋਈ ਗੱਲ
ਉਹ ਜੀ ਕਿਉਂ ਨਹੀਂ ਜੀ, ਜਿਹੜੇ ਬੰਦੇ ਦੀ ਸਾਡੇ ਕੋਲ ਪ੍ਰੂਫ ਨੇ ਉਹ ਤੁਸੀਂ ਡਿਲੇ ਕਰਤਾ ਜੀ। ਜਿਹੜੇ ਬੰਦੇ ਦੇ ਪ੍ਰੂਫ ਨੇ ਜੀ, ਆਪਣੇ ਪਿੰਡ ਦਾ ਚੌਕੀਦਾਰ ਸਾਹਿਬ ਕੋਈ ਵੀ ਸਾਈਨ ਨਾ ਕਰੇ ਜੀ ਬੰਦਾ। ਬਲਵੀਰ ਜੀ, ਆਪਣੇ ਪਿੰਡ ਦਾ ਬੰਦਾ
ਨਹੀਂ ਪਤਾ ਪਤਾ ਕੀ ਨਹੀਂ ਹੈਗਾ, ਸਾਰਾ ਪਤਾ।
ਮੈਂ ਖੜਾ ਤੇਰੇ ਨਾਲ, ਸਾਰੀ ਪੰਚਾਇਤ ਖੜੀ ਹੈ, ਤੂੰ ਇਤਲਾਹ ਲਾਈ ਹੈ, ਤੁਸੀਂ ਇਤਲਾਹ ਲਾਈ ਹੈ, ਇਹਨਾਂ ਨੇ ਇਤਲਾਹ ਲਾਈ ਹੈ। ਨਾ ਨਾ, ਕੋਈ ਗੱਲ ਨਹੀਂ।
ਮੁਲਾਜ਼ਮ ਆਗਾ, ਸਾਈਨ ਕਰੂਗਾ।
ਨਹੀਂ, ਜਦੋਂ ਸਾਰੀ ਪੰਚਾਇਤ ਨੇ ਨਹੀਂ ਕਰੀ, ਜਦੋਂ ਲੰਬੜਦਾਰ ਨੇ ਨਹੀਂ
ਯਾਰ, ਪੰਚਾਇਤ ਹੋਰ ਚੀਜ਼ ਆ। ਮੈਂ
ਕੁਝ ਮਿਲਿਆ ਹੋਊਗਾ ਤਾਂ ਹੀ ਅਗਲਾ ਸਾਈਨ ਕਰਦਾ।
ਤੁਸੀਂ ਮੇਰੀ ਗੱਲ ਸੁਣ, ਇਹ ਤਲਾਕ ਮੇਰੇ ਕੋਲੇ ਆ। ਤਲਾਕ ਹੋਰ ਚੀਜ਼ ਹੁੰਦੀ ਆ, ਤੁਹਾਡਾ ਕੰਮ ਹੋਰ ਆ।
ਇਤਲਾਹ ਦੇ ਤਾਂ ਹੈ ਹੀ ਨਹੀਂ, ਇਹ ਸਾਈਨ ਤਾਂ ਪੜਦਾ ਕਰਤੇ ਕਰਾ ਰਹੇ ਨੇ।
ਜਿੱਥੇ ਮਰਜ਼ੀ ਕਰਾ ਲੈਣ।
ਆਹੀ ਤਾਂ ਗੱਲ ਆ ਨਾ, ਇਹਨੇ ਵੀ ਲਏ ਹੋਏ ਨੇ ਜੀ, ਇਹ ਚੌਕੀਦਾਰ ਨੇ ਵੀ, ਇਹ ਚੌਕੀਦਾਰ ਨੇ ਵੀ ਉੱਧਰੋਂ ਮਿਲਿਆ ਹੋਇਆ ਜੀ। ਇਹ ਬੰਦਾ ਮਿਲਿਆ ਹੋਇਆ, ਇਹ ਇਕੱਲਾ ਹੀ ਮਿਲਿਆ ਹੋਇਆ, ਜਿੱਦਣ ਆਏ ਨੇ ਉੱਦਣ ਵੀ ਨਹੀਂ ਕਰੇ।
ਨਾਲ ਹੋ ਜਾਊਗਾ।
ਕੋਈ ਤਾਂ ਹੀ ਕਰਿਆ ਹੋਇਆ।
ਮੈਂ ਤਾਂ ਇੱਕ ਦਵਾਨੀ ਨਹੀਂ ਕਿਸੇ ਤੋਂ ਲੈਂਦਾ।
ਕੋਈ ਗੱਲ ਨਹੀਂ, ਕੋਈ ਗੱਲ
ਤੂੰ ਕਿੰਨੇ ਕੁ ਦੇ ਦਿੰਦਾ ਕਿਸੇ ਨੂੰ? ਤੂੰ ਦੱਸ ਦੀ ਯਾਰ।
ਸਾਰੀ ਪੰਚਾਇਤ ਤੁਹਾਡੇ ਨੂੰ।
ਉਹ ਮੇਰੀ ਗੱਲ ਸੁਣ, ਪੰਚਾਇਤ ਦਾ ਮਤਲਬ
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਸਾਰੀ ਪੰਚਾਇਤ ਦੇ ਮੈਂਬਰਾਂ ਦੇ ਨਾਲ ਹੀ ਹੈ।
ਉਹੀ ਤਾਂ ਗੱਲ ਸੁਣੋ, ਮੈਂ ਤਾਂ ਤਲਾਕ ਦੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ, ਤੁਸੀਂ ਇਹ ਨਾ ਕਰੋ।
ਇੱਕ ਮਿੰਟ ਸਰਪੰਚ।
ਪਰਕੀ ਕਰੇ ਉਹਨੇ ਤਲਾਕ ਤਾਂ ਮੇਰੀ ਜੇਬ 'ਚ ਦੀ ਪਰਚਾ।
ਮਾਤਾ,
ਉਹ ਮੇਰੀ ਡਿਊਟੀ ਬਣਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਕਰ ਡਿਊਟੀ ਕਰ ਬਈ ਤੈਨੂੰ।
ਮੈਂ ਤੁਹਾਡੇ ਖਿਲਾਫ ਕਰ ਰਿਹਾ ਮੈਂ।
ਸਹੀ ਗੱਲ ਹੈ, ਸਹੀ ਗੱਲ ਹੈ, ਤੈਨੂੰ ਆਂਦਾ ਨਹੀਂ, ਤੂੰ ਡਿਊਟੀ ਉਹ ਤੂੰ ਕਰ ਭਾਈ ਕਰ, ਜਦੋਂ ਸਾਰੀ ਪੰਚਾਇਤ ਦੇ ਖਿਲਾਫ ਖੜੀ ਹੈ, ਪੰਚਾਇਤ ਦੇ ਖਿਲਾਫ ਹੀ ਕਰਦਾ ਪਿਆ।
ਕਿਹੜਾ ਤੁਹਾਡੇ ਖਿਲਾਫ ਕਰ ਰਿਹਾ?
ਗਾਲ ਨਾ ਕੱਢ, ਗਾਲ ਕਾਹਨੂੰ ਕੱਢਦਾ?
ਨਾ ਨਾ ਨਾ, ਪਿਆਰ ਨਾਲ।
ਕੋਈ ਨਹੀਂ।
ਮੁਲਾਜ਼ਮ ਬੰਦੇ ਆ ਯਾਰ, ਤੂੰ ਗਾਲ ਕੱਢੀ, ਹੋਰ ਕਿਹਨੂੰ ਕੱਢੀ ਹੈ ਤੈਨੇ?
ਤੁਹਾਨੂੰ ਤਾਂ ਮੈਂ
ਨਹੀਂ ਕੱਢੀ ਸਰ ਗਾਲ, ਨਾ ਨਹੀਂ ਕੱਢੀ ਗਾਲ, ਨਹੀਂ ਕੱਢੀ ਸਰ ਗਾਲ।
ਉਹਨੂੰ ਸਾਹਮਣੇ ਗਾਲ ਕੱਢੀ ਹੈ ਤੈਨੇ, ਗਾਲ ਕੱਢੀ ਹੈ ਤੈਨੇ, ਹੋਰ ਕੀ ਕੀਤਾ ਤੈਨੇ? ਕੁਝ ਨਹੀਂ ਕੀਤਾ ਇਹਨੂੰ, ਗਾਲ
ਸਾਰੇ ਸੁਣ ਰਿਹਾ ਲਾਈਵ
ਇਹ ਤਾਂ ਜਾਣ
ਹੀ ਕੱਢੀ ਹੈ।
ਚੱਲ ਰਿਹਾ।
ਕੇ ਜਾਣ ਕੇ ਜਾਣ ਕੇ ਜਾਣ ਕੇ ਵੀਰੇ, ਜਾਣ ਕੇ
ਉਹ ਦੇਖੋ, ਇਹ ਕਰੋ। ਨਹੀਂ ਨਹੀਂ ਸਰ,
ਮੇਰੀ ਗੱਲ ਸੁਣੋ,
ਠੰਡੇ ਰਹੋ,
ਉਹ ਵੀਡੀਓ ਚੱਲ ਰਹੀ ਹੈ।
ਹਾਂ, ਵੀਡੀਓ
ਜਾਣ ਕੇ ਜਾਣ ਕੇ
ਮੈਂ ਕਹਿੰਦਾ ਕਢਾਓ, ਬੈ
ਕਢਾ ਲਾ, ਗਾਲ ਕੱਢੀ,
ਚੁੱਪ।
ਕਢਾਓ, ਕਢਾਓ, ਬੈ
ਕਢਾ ਲੈ, ਕਢਾ ਲੈ, ਗਾਲ ਕੱਢੀ ਹੈ ਤੈਨੇ, ਕਢਾ
ਨਹੀਂ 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 ਵੀਰੇ,
ਕਰਾਓ ਸਰ।
ਲੈ।
ਨਹੀਂ ਨਹੀਂ, ਚੁੱਪ ਵੀਰੇ।
ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਰਿਸ਼ਵਤ ਦੇ।
ਮੈਂ ਮਜ਼ਾਕ, ਮੈਂ ਸਰਪੰਚ ਹੋਣ ਦਾ, ਅਸੀਂ ਮੈਂਬਰ ਹਾਂ।
ਤੁਸੀਂ ਤਾਂ ਕਹਿ ਰਹੇ ਹੋ ਸਰ, ਤੁਸੀਂ ਤਾਂ ਕਹਿ ਰਹੇ ਹੋ ਗਾਲ ਕੱਢੀ ਹੈ। ਹੁਣ ਵੀਡੀਓ ਚੱਲ ਰਹੀ ਹੈ, ਲਾਈਵ ਚੱਲ ਰਹੀ ਹੈ।
ਓਏ ਓਏ, ਖੜ ਤੇ ਜਾਓ।
ਇਹ ਪੰਚਾਇਤ ਨਾਲ ਧੱਕਾ ਕਰ ਰਹੇ ਨੇ
ਬਿਲਕੁਲ ਸ਼ਰੇਆਮ ਤੱਕ ਕਿਸੇ ਬੰਦੇ ਨੂੰ ਇਹਨਾਂ ਨੇ ਦੱਸਿਆ ਨਹੀਂ ਜੀ।
ਵੀ ਬੋਲੀ ਹੋ ਰਹੀ ਹੈ।
ਸਾਡਾ ਮੇਨ ਮੁੱਦਾ ਵੀਰੇ ਇਹੀ ਹੈ, ਸਾਰਿਆਂ ਨੂੰ ਤੁਸੀਂ ਕਰਾਓ, ਕਰਾਓ ਬੋਲੀ, ਜ਼ਰੂਰ ਕਰਾਓ ਵੀਰੇ, ਬੋਲੀ ਕਰਾਓ।
ਹੁਣ ਤੁਹਾਡੇ ਤੇ ਪਿੰਡ ਸਾਡਾ ਡੇਰਾ ਵੱਸਦਾ, ਸਾਡੇ ਡੇਰੇ ਨੂੰ ਕੋਈ ਨਹੀਂ ਪੁੱਛਦਾ, ਸਾਡੇ ਡੇਰੇ ਨੂੰ ਕੋਈ ਨਹੀਂ ਪੁੱਛਦਾ। ਐ ਕਰੋ, ਬੋਲੀ ਕਰਾਓ, ਡੇਰੇ ਨੂੰ ਬਾਹਰ ਕੱਢ ਰੱਖਿਆ।
ਸਾਡਾ ਵੀ ਡੇਰਾ ਨਾਲ ਇਹਨਾਂ ਦੇ
ਓਏ ਆਰਾਮ ਨਾਲ, ਆਰਾਮ ਨਾਲ ਗੱਲ ਕਰੀ ਦੀ, ਮੁਲਾਜ਼ਮ ਨੇ
ਨਹੀਂ ਸਰਪੰਚ
ਕਦੇ ਇੱਕ ਦਿਨ
ਯਾਰ।
ਸਾਹਿਬ,
ਸਾਡੇ ਕੋਲ ਆਇਆ।
ਓਏ ਯਾਰ ਮੁਲਾਜ਼ਮ ਨੇ ਯਾਰ, ਆਰਾਮ ਨਾਲ ਗੱਲ ਕਰੀ, ਆਰਾਮ ਨਾਲ ਗੱਲ ਕਰੀ ਦੀ,
ਆਪਾਂ ਗਾਲ ਕੱਢ ਰਹੇ ਹਾਂ, ਗਾਲ ਕੱਢ ਰਹੇ ਆਪਾਂ, ਆਪਾਂ ਇੱਜ਼ਤ ਕਰ ਰਹੇ ਹਾਂ ਸਾਰਿਆਂ ਦੀ।
ਨਹੀਂ ਨਹੀਂ,
ਇੱਜ਼ਤ ਹੀ ਕਰਨੀ ਹੈ, ਆਰਾਮ
ਹਾਂ ਫਿਰ
ਸਾਡੇ ਕੋਲ ਆਏ ਨੇ ਇੱਕ ਵਾਰੀ, ਸਾਡਾ ਵੀ ਡੇਰਾ ਨਾਲ ਹੀ ਆ ਪਿੰਡ ਦੇ।
ਨਾਲ ਗੱਲ। ਕਿਸੇ ਬੰਦੇ ਨੂੰ ਇਹਨਾਂ ਨੇ ਇਤਲਾਹ ਨਹੀਂ ਕਰੀ ਸਰ। ਮੇਨ ਮੁੱਦਾ ਸਿਰਫ ਇਹਦਾ ਹੈ, ਕੱਲਾ ਵਕਫ ਬੋਰਡ ਦਾ ਨਹੀਂ, ਇਹਨਾਂ ਕੋਲ ਆਪਦੇ ਕੋਲ ਕਬਜ਼ਾ ਨਹੀਂ ਨਾ, ਬੋਲੀ ਦਾ ਪਟਾ ਵੀ ਕਰਤਾ ਜੀ ਕਿਸੇ ਦੇ ਨਾਮ।
ਅੱਜ ਜਦੋਂ ਰੌਲਾ ਪਿਆ ਤੇ ਅੱਜ ਸਾਰੇ ਆ ਗਏ ਆਪਾਂ।
ਸਾਨੂੰ ਇਤਰਾਜ਼ ਨਹੀਂ। ਆਹ ਸੁਖਵਿੰਦਰ ਸਿੰਘ ਖੜਾ ਜੀ, ਇਹਦਾ ਟਰੈਕਟਰ ਹੈ, ਆਹ ਟਰੈਕਟਰ ਸੁਖਵਿੰਦਰ ਸਿੰਘ ਦਾ।
ਹਾਂ, ਮੇਰਾ ਟਰੈਕਟਰ
ਤੁਸੀਂ ਸੁਖਵਿੰਦਰ ਸਿੰਘ ਦੇ ਰਿਸ਼ਤੇਦਾਰ ਹੋ। ਇਹ ਵਕਫ ਬੋਰਡ ਦਾ ਕਬਜ਼ਾ, ਜਿਹਦਾ ਮਰਜ਼ੀ ਲਿਆ ਕੇ ਵਾਹ ਲਓ। ਇਹ ਤੁਹਾਡਾ ਕਬਜ਼ਾ ਨਹੀਂ ਹੈਗਾ ਜੀ। ਜੇ ਤੁਹਾਡਾ ਹੁੰਦਾ ਬਿਲਕੁਲ ਨਹੀਂ ਜੀ, ਤੁਸੀਂ ਆਪਣਾ ਨਹੀਂ ਜੀ, ਨਹੀਂ, ਅਸੀਂ ਮੰਨਦੇ ਨਹੀਂ, ਅਸੀਂ ਮੰਨਦਾ ਨਾਲ ਗੱਲ ਨਹੀਂ ਕਰਦਾ। ਵਕਫ ਬੋਰਡ ਵਾਲੇ ਵਾਹ ਲਓ, ਆਹ ਟਰੈਕਟਰ ਕਰਾ ਲੈਣ ਆਪ ਲੈ ਜਾਓ। ਮੈਂ ਬਿਲਕੁਲ ਰੋਕ ਕੇ ਕਹਿ ਰਿਹਾ ਜੀ, ਵਕਫ ਬੋਰਡ ਦਾ, ਸੁਖਵਿੰਦਰ ਸਿੰਘ ਦਾ ਕੋਈ ਕਬਜ਼ਾ ਨਹੀਂ ਜੀ। ਇਹ ਸੁਖਵਿੰਦਰ ਸਿੰਘ ਟਰੈਕਟਰ ਲੈ ਕੇ ਆਏ ਜੀ, ਫੇਰ ਉਹੀ ਗੱਲ ਕਰ ਰਹੇ ਨੇ। ਕਬਜ਼ਾ, ਇਹ ਕਬਜ਼ਾ ਸਿਰਫ ਵਕਫ ਬੋਰਡ ਨੂੰ ਦਵਾਇਆ ਜੀ, ਨਾ ਕਿਸੇ ਸੁਖਵਿੰਦਰ ਸਿੰਘ ਨੂੰ ਜੀ। ਮੈਂ ਇਹਦਾ ਟਰੈਕਟਰ ਨਹੀਂ ਚੱਲਣ ਦੇਣਾ ਜੀ, ਹੋਰ ਕਿਰਾਏ ਤੇ ਲਿਆਓ। ਬਸ ਇਹਨੂੰ ਸਾਈਡ ਤੇ ਲਾਓ ਜੀ, ਨਹੀਂ ਮੈਂ ਥਾਣੇ ਕੰਪਲੇਂਟ ਦਊਂਗਾ ਜੀ ਅੱਜ।
ਤੁਸੀਂ ਕਰ ਦਿਓ ਜੀ, ਕਰ ਦਿਓ।
ਬਿਲਕੁਲ ਜੀ, ਬਿਲਕੁਲ ਜੀ।
ਕਬਜ਼ਾ ਤਾਂ ਮੈਂ ਲੈਣ ਲੱਗਿਆ ਨਾ, ਮੈਂ ਤਾਂ ਫਿਰ ਮੈਂ ਕਿੱਥੋਂ ਲੈ ਕੇ ਆਵਾਂ?
ਤੁਸੀਂ ਲਿਆਓ ਜੀ ਟਰੈਕਟਰ।
ਤੁਸੀਂ ਦੇ ਦਿਓ, ਤੁਸੀਂ ਦੇ ਦਿਓ ਆਪਣਾ, ਤੁਸੀਂ ਆਪਣਾ ਟਰੈਕਟਰ ਦੇ ਦਿਓ।
ਸੁਖਵਿੰਦਰ ਸਿੰਘ, ਤੁਸੀਂ ਸੁਖਵਿੰਦਰ ਸਿੰਘ ਦਾ, ਮੇਰੀ ਸੁਣੋ, ਅਸੀਂ ਉੱਥੇ ਇੱਕ ਮਿੰਟ, ਮੇਰੀ ਸੁਣੋ, ਮੇਰੀ ਸੁਣੋ, ਉੱਥੇ ਉੱਥੇ ਬੁੱਤੀ ਲਾ ਲਓ, ਉੱਥੇ ਬੁੱਤੀ ਲਾਓ ਜਿਹਦੀ ਵੱਟ ਪਾਉਣੀ ਹੈ ਤੁਸੀਂ ਬਾਅਦ ਚ ਕਰ ਲਓ, ਪਰ ਅਸੀਂ ਸੁਖਵਿੰਦਰ ਸਿੰਘ ਦਾ ਨਹੀਂ ਦੇ ਸਕਦੇ।
ਮੇਰੀ ਗੱਲ ਸੁਣੋ, ਤੁਸੀਂ ਆਪਣਾ ਟਰੈਕਟਰ ਦੇ ਦਿਓ, ਮੈਂ ਉਹਨੂੰ ਪੈਸੇ ਪੇ ਕਰ ਦੇਣਾ। ਲਿਆ ਫੜਾਓ, ਆ ਜਾਓ। ਗੱਲ ਕਦੇ ਕੀ ਗੱਲ ਹੁੰਦੀ ਆ? ਦੱਸੋ ਜੀ, ਇਹਨਾਂ ਨੂੰ ਕਹੋ ਜੀ, ਇਹ ਕੋਈ ਚੰਗੀ ਗੱਲ ਹੋਈ? ਇਹ ਕੀ ਗੱਲ ਹੁਣ ਇਹ ਕੀ ਗੱਲ ਹੈ? ਮੈਂ
ਮੰਗਾਓ ਟਰੈਕਟਰ ਵਾਲਾ,
ਹਾਂ, ਇਹ ਟਰੈਕਟਰ ਮੋੜ
ਆਪਣਾ ਮੰਗਾ ਲਓ ਤੁਸੀਂ।
ਸਰਪੰਚ ਟਰੈਕਟਰ ਮੰਗਾਓ ਆਪਦਾ, ਲਿਓ।
ਤੁਸੀਂ ਐ ਕਰੋ, ਹਾਂ ਅਸੀਂ ਪਾ ਦਿੰਦੇ ਜੀ ਵੱਟ। ਹਾਂ ਜੀ, ਅਸੀਂ ਨਿਸ਼ਾਨੀ ਲਾਓ ਜੀ, ਤੁਸੀਂ ਨਿਸ਼ਾਨੀ ਲਾਓ,
ਨਾ, ਟਰੈਕਟਰ ਲੈ ਕੇ ਆਓ ਹੁਣੇ।
ਲਾ ਤੇ
ਅਸੀਂ ਆਪਦੇ ਨਾਲ ਪਵਾ ਦਿੰਦੇ ਹਾਂ।
ਟਰੈਕਟਰ ਲੈ ਕੇ ਹੁਣੇ ਲਿਆਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੰਗਵਾ ਲੈ ਪੁੱਤ ਪਾ ਕੇ ਟਰੈਕਟਰ ਇੱਕ ਕਿੱਥੇ ਖੜਾ ਸੀ ਆਪਣਾ, ਉਹੀ ਲੈ ਆਇਆ ਸੱਤੂ ਤੇਰੇ ਨਾਲ ਲੈ ਆ।
ਕਿਆ ਲਿਆ ਦੇ ਕੇ ਟਰੈਕਟਰ ਲੈ ਕੇ ਹੁਣੇ ਫਿਰ ਜਾ ਭੱਜ।
ਇਹ ਸਾਨੂੰ ਇਤਰਾਜ਼ ਹੈ। ਫਿਰ ਤੁਸੀਂ ਸੁਖਵਿੰਦਰ ਫੌਜੀ ਨੂੰ ਨਹੀਂ, ਅਸੀਂ ਜਿਹੜੀ ਕਰਨੀ ਹੈ ਜੀ ਬੋਲੀ ਕਰਕੇ ਦਿਓ, ਸਾਨੂੰ ਇਤਰਾਜ਼ ਹੈ ਜੀ।
ਤੁਸੀਂ ਕਰ ਲਓ ਜੀ ਜੋ ਕਾਰਵਾਈ ਕਰਨੀ ਆਪਣੇ ਇਹਦੇ ਨਾਲ।
ਨਾ ਨਾ ਜੀ, ਤੁਸੀਂ ਫਿਰ ਸ਼ਰੇਆਮ ਪੈਸੇ ਲੈਤੇ ਨੇ ਜੀ, ਤੁਸੀਂ ਫਿਰ ਇੱਥੋਂ ਪੈਸੇ ਲਏ ਨੇ ਜੀ, ਮੰਨੋ ਤੁਸੀਂ ਗੱਲ ਨੂੰ, ਤੁਸੀਂ ਇੱਥੋਂ ਪੈਸੇ ਲਏ ਨੇ ਜੀ।
ਮੇਰੇ ਤੇ ਇਲਜ਼ਾਮ ਨਾ ਲਾ, ਹੁਣ ਤੂੰ ਮੇਰੇ ਤੇ ਆ ਗਿਆ, ਮੇਰੇ ਤੇ ਇਲਜ਼ਾਮ ਨਾ ਲਾ।
ਮੈਂ ਤਾਂ ਬਿਲਕੁਲ ਕਹਿ ਰਿਹਾ ਜੀ,
ਮੈਂ ਤਾਂ ਹੁਣ ਆਇਆ, ਤੂੰ ਫਿਰ ਮੇਰੇ ਤੇ ਫਿਰ ਹਾਂ ਤੈਨੂੰ ਮੈंने ਪਹਿਲਾਂ ਕਿਹਾ, ਤੂੰ ਮੇਰੇ ਤੇ ਫੇਰ ਇਲਜ਼ਾਮ ਲਾਈ ਜਾਂਦੇ।
ਤੁਹਾਡੇ ਜਿਹੜੇ ਬੰਦੇ ਪਹਿਲਾਂ ਆਏ ਨੇ ਉਹਨਾਂ ਨੂੰ ਤਾਂ ਤੁਹਾਡੇ
ਆ ਗਿਆ ਜੀ, ਦੇਖੋ, ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ। ਇਹ ਕੀ ਗੱਲ ਹੁੰਦੀ ਹੈ? ਬਦਤਮੀਜੀ ਦਾ ਅਸਲ ਹੈ। ਇੰਨਾ ਬੰਦਾ ਸਮਝਦਾਰ ਬੰਦਾ, ਸਰਪੰਚ ਬੰਦਾ ਹੈ। ਪਹਿਲਾਂ ਮੈਨੂੰ ਕਹਿੰਦਾ ਤੈਨੂੰ ਮੈਂ ਜਾਣਦਾ ਨਹੀਂ, ਹੁਣ ਕਹਿੰਦਾ ਤੇਰੇ ਵੀ ਲੈ। ਆਹ ਕੀ ਗੱਲ ਹੁੰਦੀ ਹੈ? ਮੁਲਾਜ਼ਮ ਸਾਰਿਆਂ ਦੀ ਕਹੂਗਾ ਤੂੰ ਇਹ।
ਉਧਰ ਨਹੀਂ, ਉਧਰ ਨਹੀਂ, ਬਾਹਰ ਕੱਢੋ। ਨਹੀਂ, ਬਾਹਰ ਕਰੋ ਜੀ, ਬਾਹਰ ਕਰੋ ਜੀ। ਇਹ ਸੁਣੇ ਉਹਨਾਂ ਨੇ ਕੀ ਹੈ ਜੀ? ਪਾਓ, ਕੋਈ ਗੱਲ ਨਹੀਂ, ਬਾਹਰ ਕੱਢ ਲੈ ਇਹਨੂੰ, ਬਾਹਰ ਕੱਢ ਲੈ, ਇੱਥੇ ਹੀ ਮੋੜ ਲੈ।
ਲਾ ਦੋ ਲਿਫਟ ਥੱਲੇ।
ਮੈਨੂੰ ਦੱਸੋ ਫਿਰ
ਸਾਡਾ ਪ੍ਰੋਸੀਜਰ ਅਖਬਾਰ 'ਚ ਦੇਣ ਦਾ
ਅਖਬਾਰ 'ਚ ਖੁੱਲੀ ਬੋਲੀ ਹੋਈ ਹੈ।
ਇਹ ਜਿਹੀ ਕਿਹੜੀ ਅਖਬਾਰ ਸੀ ਸਰ ਜਿਹੜੀ ਕੱਲੀ ਸੁਖਵਿੰਦਰ ਸਿੰਘ ਨੇ ਪੜ੍ਹ ਲਈ ਤੇ ਉਹਦੇ ਨਾਮ ਤੁਸੀਂ ਕਰਤੀ?
ਜਨਾਬ।
ਇਹ ਤਾਂ ਹੁਣ ਅਖਬਾਰ ਦਿੱਤੀ ਹੈ।
ਮੈਂ ਤੁਹਾਡੀ ਮੰਨਦਾ, ਤੁਹਾਡੇ ਕੋਲ ਉਹਨਾਂ ਨੇ ਪੈਸੇ ਦੀ ਮੰਗ ਕਰੀ 1,85,000 ਦੀ। ਮੈਂ ਇਹਨਾਂ ਕੋਲ ਪੈਸੇ ਲੈ ਕੇ ਗਿਆ, ਮੈਂ ਚੈੱਕ ਵੀ ਇਹਨਾਂ ਨੂੰ ਦਿੱਤਾ ਸੀ, ਖਾਲੀ ਚੈੱਕ ਦਿੱਤਾ ਕਿ ਤੁਸੀਂ ਖਾਲੀ ਚੈੱਕ ਦੇ ਅਮਾਉਂਟ ਭਰ ਲਓ, 1,85,000 ਹੀ ਭਰ ਲਓ ਜੀ। ਇਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਜੀ? ਕਾਨੂੰਗੋ ਸਾਹਿਬ ਕੋਲ ਭੇਜਿਆ, ਕਹਿੰਦੇ 1,25,000 ਰੁਪਇਆ ਤਾਂ ਅਸੀਂ ਭਰਦੇ ਹਾਂ ਜੀ ਚੈੱਕ 'ਚ, 60,000 ਰੁਪਇਆ ਸਾਡੇ ਕੋਲ ਰਿਸ਼ਵਤ ਲੈ ਕੇ ਅਮਜਦ ਅਲੀ ਨੂੰ ਮਿਲ ਲਓ। ਅਮਜਦ ਅਲੀ ਨਾਲ ਮੇਰੀ ਗੱਲ ਵੀ ਹੋਈ ਹੈ ਜੀ। ਇੱਕ ਤੁਹਾਡੇ ਨਾਲ ਉਦੋਂ ਸਟੇਟ ਲੈਵਲ ਦੀ ਮੈਡਮ ਵੀ ਆਈ ਸੀ,
ਮੈਂ ਕਿਹੜਾ ਜੀ, ਮੈਡਮ ਦੀ ਬਦਲੀ ਹੋ ਗਈ, ਬਦਲੀ ਹੋ ਗਈ ਮੈਡਮ।
ਮੈਡਮ ਕਿਉਂ ਨਹੀਂ ਆਏ ਜੀ? ਉਸ ਦਿਨ ਵੀ ਮੈਨੂੰ ਇਹੀ ਸੁਣਨ ਨੂੰ ਮਿਲਿਆ ਸਰ, ਅਮਜਦ ਅਲੀ ਕਿਉਂ ਨਹੀਂ ਆਇਆ, ਉਹਦੀ ਬਦਲੀ ਹੋ ਗਈ। ਮੈਡਮ ਅੱਜ ਕਿਉਂ ਨਹੀਂ ਆਏ, ਉਹਦੀ ਬਦਲੀ ਹੋ ਗਈ। ਇਹ ਕਾਰਨ ਕੀ ਹੈ ਜੀ? ਦੋ ਜਣਿਆਂ ਨੇ ਰਿਸ਼ਵਤ ਮੰਗੀ, ਦੋਨਾਂ ਜਣਿਆਂ ਦੀ ਉਹ ਬਦਲੀ ਹੋ ਗਈ ਜੀ। ਘੱਟੋ ਘੱਟ ਬਦਲੀ ਹੋਈ ਹੈ ਜੀ, ਮਹਿਕਮਾ ਤਾਂ ਨਹੀਂ ਛੱਡ ਕੇ ਗਏ ਜੀ ਤੁਹਾਡਾ।
ਜਨਾਬ, ਡਿਪਾਰਟਮੈਂਟਲ ਐਕਸ਼ਨ ਹੈ। ਲਿਸਟ ਇੱਕ ਦੋ ਬੰਦਿਆਂ ਦੀ ਬਦਲੀ ਨਹੀਂ, ਉਹ 'ਚ 20 ਬੰਦਿਆਂ ਦੀ ਬਦਲੀ ਹੈ।
ਮੈਂ ਤੁਹਾਡੀ ਗੱਲ ਸਮਝਦਾ ਜੀ, ਤੁਸੀਂ ਵੀ ਨਾਲ ਆਏ ਸੀ, ਤੁਸੀਂ ਮੇਰੇ ਤੋਂ ਚੈੱਕ ਲੈ ਕੇ ਆਏ ਸੀ ਜੀ।
ਇਹ ਤਾਂ ਜੀ ਸਾਡਾ ਮੁੱਦਾ ਮੌਕੇ ਦੇ ਕਬਜ਼ੇ ਦੀ ਕਾਰਵਾਈ ਹੈ ਜੀ, ਬਣਦੀ ਹੈ, ਕੋਰਟ ਦੇ ਆਰਡਰ ਤੁਹਾਨੂੰ ਮਿਲ ਗਏ ਹੋਣੇ।
ਮੈਂ ਤੁਹਾਡੀ ਗੱਲ ਸਮਝਦਾ ਜੀ, ਮੈਂ ਕਹਿੰਦਾ ਜੀ ਮੈਂ ਵੀ ਕੋਰਟ ਦੇ ਉੱਤੇ ਲਾਇਆ ਜੀ ਕੇਸ, ਮੇਰਾ ਵੀ ਤੁਹਾਡੇ ਨਾਲ ਲੱਗਿਆ। ਸਾਡੀ ਇਹ ਪੰਚਾਇਤ ਦੀ ਜਗ੍ਹਾ ਹੈ ਜੀ।
ਤੁਹਾਡੇ ਕੋਲ ਕੋਈ ਸਟੇ ਹੈਗੀ ਹੈ ਜੀ?
ਸਟੇ ਦਾ ਮੈਂ ਕਰਾਇਆ ਜੀ, 2 ਤਰੀਕ ਦੀ ਤਰੀਕ ਹੈ ਜੀ ਆਪਣੀ।
ਨਹੀਂ, ਸਟੇ ਹੈਗੀ ਹੈ, ਸਟੇ ਹੈਗੀ ਹੈ ਹੁਣ ਜਦੋਂ
ਸਟੇ ਦਾ ਮੈਂ ਲਾਇਆ ਜੀ ਕੋਰਟ ਦੇ ਵਿੱਚ, ਦੇਣਗੇ ਜੀ, ਤੁਸੀਂ ਬਹਿਸ ਕਰੋਗੇ ਤਾਂ ਹੀ ਮਿਲੂਗੀ ਜੀ।
ਹਲੇ ਨਹੀਂ ਨਾ ਕੋਈ ਮਿਲੀ।
ਮਰਜ਼ੀ ਜਾ ਸਹੀ, ਸਾਡਾ ਅੱਜ ਦੀ ਕਾਰਵਾਈ ਸਾਡੇ ਪਹੁੰਚ ਗਈ।
ਪਹਿਲਾਂ ਮੈਨੂੰ ਐਂ ਦੱਸੋ ਜੀ, ਤੁਸੀਂ ਮੇਰੇ ਚੈੱਕ ਲੈ ਕੇ ਗਏ ਸੀ ਜੀ,
ਚੈੱਕ ਤੁਹਾਡਾ ਲੈ ਲਓ ਤੁਸੀਂ ਵਾਪਸ, ਤੁਸੀਂ ਲੈਣ ਨਹੀਂ ਆਏ।
ਤੁਸੀਂ ਕਾਹਦੇ ਵਾਸਤੇ ਲੈ ਕੇ ਗਏ ਸੀ?
ਔਰ ਜਨਾਬ, ਤੁਹਾਡੇ ਕੋਲ
ਤੁਸੀਂ ਚੈੱਕ ਕਾਹਦੇ ਵਾਸਤੇ ਲੈ ਕੇ ਗਏ ਸੀ ਜੀ?
ਜਿਹੜੀ ਤੁਹਾਨੇ ਜ਼ੁਬਾਨ ਕੀਤੀ ਸੀ
ਕੋਈ ਲੀਜ਼ ਆਰਡਰ ਹੈਗਾ? ਵੈਲਿਡ ਲੀਜ਼ ਆਰਡਰ ਹੈਗਾ ਤੁਹਾਡੇ ਕੋਲ?
ਹਾਂਜੀ,
ਇਹਨੇ ਤੁਹਾਨੇ ਜ਼ੁਬਾਨ ਤੋਂ ਤੁਸੀਂ ਫਿਰ ਗਏ।
ਕਿਵੇਂ ਫਿਰ ਗਿਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜਨਾਬ, ਤੁਹਾਡੇ ਕੋਲ ਕੋਈ ਲੀਜ਼ ਆਰਡਰ ਲਿਆਓ ਦਿਖਾਓ।
60,000 ਤੋਂ ਫਿਰ ਗਿਆ ਜੀ ਇਕੱਲੇ ਤੋਂ ਜੀ। ਜੀ ਮੈਂ ਆ ਵੇਖੋ ਜਮਾਬੰਦੀ, ਐਂ ਦੱਸੋ, ਆ ਨਗਰ ਪੰਚਾਇਤ ਲਿਖਿਆ ਹੋਇਆ 78 ਤੋਂ ਲੈ ਕੇ, ਇਹਦੀ ਨਗਰ ਪੰਚਾਇਤ ਨੇ ਕਬਰਸਤਾਨ ਨੂੰ ਜਗ੍ਹਾ ਦੇ।
ਮੌਜੂਦਾ ਹੈਗੀ, ਮੌਜੂਦਾ ਜਮਾਬੰਦੀ ਹੈਗੀ ਤੁਹਾਡੇ ਕੋਲ?
ਸਰ ਮੇਰੀ ਸੁਣੋ ਜੀ, ਮੇਰੀ ਸਰ ਮੈਂ ਤੁਹਾਡੇ ਨਾਲ ਕੋਈ ਬਹਿਸ ਨਹੀਂ, ਛੋਟੀ ਜੀ ਗੱਲ ਸੁਣ ਲਓ ਜੀ, ਛੋਟੀ ਜੀ ਸੁਣ ਲਓ ਜੀ।
ਤੁਸੀਂ ਬਹਿਸ ਨਾ ਕਰੋ ਸਰ। ਆ ਲਓ, ਆਰਡਰ ਦਿਖਾਓ ਇਹਨਾਂ ਨੂੰ ਤੁਸੀਂ ਜੇ ਕਹੋ।
ਮੰਨਦਾ ਤੁਹਾਡੇ ਕੋਲ ਆਰਡਰ ਹੈਗੇ ਨੇ, ਮੈਂ ਕਹਿੰਦਾ ਮੰਨ ਲਓ ਇਹ ਸੁਖਵਿੰਦਰ ਕੌਰ ਤੋਂ ਆਏ ਹੋਏ ਨੇ ਜੀ, ਪੰਚਾਇਤ ਦੇ ਖਿਲਾਫ ਨਹੀਂ ਆਏ ਜੀ ਇਹ।
ਮੈਂ ਜਨਾਬ, ਮੈਂ
ਤੁਸੀਂ ਪੰਚਾਇਤ
ਪੰਚਾਇਤ ਜਦੋਂ ਪੰਚਾਇਤ ਨੇ ਤਾਂ ਕਬਰ
ਪੰਜਾਬ 'ਚ ਜਗ੍ਹਾ ਨਹੀਂ, 77 78 ਦੀ ਹੈ ਜੀ ਇਹ।
ਤੁਸੀਂ ਨਵੀਂ ਦਿਖਾ ਦਿਓ ਜੀ।
ਇਹ ਫਰਦ ਤੇ ਕੀ ਚੀਜ਼ ਹੈ?
ਉਹ ਕਾਨੂੰਗੋ ਸਾਹਿਬ ਹੁਣੇ ਕਿਸ ਨਾਮ, ਕਿਹਦੇ ਨਾਮ ਬੋਲਦੀ ਹੈ?
ਕਬਰਸਤਾਨ ਹੈ ਜੀ। ਸਰ ਮੈਨੂੰ ਐ ਦੱਸੋ ਤੁਸੀਂ, ਮੈਨੂੰ ਐ ਦੱਸੋ ਜੀ, ਇਹ ਕਬਰਸਤਾਨ
ਪੰਜਾਬ ਵਕਫ ਬੋਰਡ ਦੇ ਨਾਮ ਬੋਲਦੀ ਹੈ। ਕਬਜ਼ਾ ਵਾਰੰਟ ਆਪਾਂ ਨੂੰ ਇਸ਼ੂ ਜਾਰੀ ਹੋਇਆ, ਕੋਰਟ ਦਾ ਆਰਡਰ ਹੈ ਜੀ, ਆਪਾਂ ਨੇ ਕਾਰਵਾਈ ਕਰਨੀ ਹੈ ਬਸ।
ਕੀ? ਤੁਸੀਂ ਮੇਰੀ ਗੱਲ ਦੱਸੋ ਜੀ, ਇਹ ਕਬਰਸਤਾਨ ਦੀ ਜਗ੍ਹਾ,
ਜਨਾਬ,
ਇਹ ਜਗ੍ਹਾ ਕਬਰਸਤਾਨ ਦੀ ਹੈ?
ਇਹ ਵਕਫ ਬੋਰਡ ਦੀ ਹੈ, ਪੰਜਾਬ ਵਕਫ ਬੋਰਡ ਨਾਮ ਦੇ ਫਰਦ ਤੁਹਾਨੂੰ ਦਿਖਾ ਦਿੰਦੇ।
ਆ ਫਰਦ ਦਿਖਾਓ ਜੀ, ਆ ਦੱਸੋ, ਮੈਂ ਵੀ ਦਿਖਾਉਣਾ ਫਰਦ ਦੇ ਉੱਪਰ, ਫਰਦ ਦੇ ਉੱਪਰ ਕਬਰਸਤਾਨ ਵੀ ਲਿਖਿਆ ਹੋਇਆ ਜੀ।
ਆ ਲਓ, ਆ ਲਓ, ਆ ਲਓ, ਆ ਲਓ ਜੀ, ਆ 2003 2 2 3 ਦੀ ਪਈ ਆ, ਲਓ ਕਬਰਸਤਾਨ।
ਆ ਕੀ ਲਿਖਿਆ ਹੋਇਆ ਜੀ? ਆ ਕੀ ਲਿਖਿਆ ਹੋਇਆ? ਇਹ ਕਬਰਸਤਾਨ ਦੀ ਜਗ੍ਹਾ ਜੀ।
ਹਾਂਜੀ
ਕੀ ਤੁਸੀਂ ਕਬਰਸਤਾਨ ਨੂੰ ਲੀਜ਼ ਤੇ ਦੇ ਸਕਦੇ ਹੋ ਜੀ? ਵਾਹੀ ਜੋ
ਬਿਲਕੁਲ ਦੇ ਸਕਦੇ ਹਾਂ।
ਹਾਂਜੀ, ਦੇ ਸਕਦੇ, ਦੇ ਸਕਦੇ ਤੁਹਾਨੂੰ।
ਠੇਕੇ ਤੇ ਦੇ ਸਕਦੇ ਹੋ ਜੀ ਕਬਰਸਤਾਨ ਨੂੰ?
ਹਾਂਜੀ, ਸਾਡਾ ਐਕਟ ਪੜ੍ਹ ਲਓ ਤੁਸੀਂ, ਉਹ ਦੇ ਦਾਂਗੇ ਤੁਹਾਨੂੰ।
ਜਿਹੜਾ ਗੈਰ ਮੁਲਕੀ ਕਬਰਸਤਾਨ ਦਿੱਤਾ ਜਾਂਦਾ ਹੈ।
ਇਹ ਕਿਹਦੇ ਤੋਂ ਲਈ ਹੈ ਤੁਸੀਂ ਇਹ ਪੁਰਾਣੀ ਫਰਦ ਦੇ ਵਿੱਚ?
ਪੰਜਾਬ ਵਕਫ ਬੋਰਡ ਜਿਹੜਾ ਐਕਟ, ਵਕਫ ਐਕਟ ਪੜ੍ਹ ਲਓ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਇਹ ਨਗਰ ਮੇਰੇ ਕੋਲ ਵੀ, ਮੇਰੀ ਵੀ ਸੁਣੋ ਨਾ ਜੀ, ਨਗਰ ਪੰਚਾਇਤ ਦੀ ਮਾਲਕੀ ਸੀ ਕਬਰਸਤਾਨ, ਕੱਲੇ ਮੁਸਲਮ ਭਾਈਚਾਰੇ ਨੂੰ ਅਸੀਂ ਠੇਕੇ ਤੇ ਦਿੱਤੀ ਸੀ।
ਸਾਰੀ ਪੰਚਾਇਤ ਮੇਰੇ ਨਾਲ ਖੜੀ ਹੈ ਜੀ। ਜੇ ਧੱਕਾ ਕਰੋਗੇ ਤੁਹਾਡੀ ਮਰਜ਼ੀ ਹੈ ਜੀ। ਆਹ ਕਾਨੂੰਗੋ ਸਾਹਿਬ ਖੜੇ ਨੇ, ਤੁਸੀਂ ਸਿਰਫ ਮੈਂ ਦਿਖਾ ਰਿਹਾ ਜੀ, ਆਹ ਦੇਖੋ ਤੁਸੀਂ, ਆਹ 1978 ਤੋਂ ਲੈ ਕੇ ਦੀ ਪਈ ਹੈ ਜੀ ਕੋਰਟ।
ਨਹੀਂ, ਧੱਕਾ ਨਹੀਂ ਹੈਗਾ ਜੀ, ਕੋਈ ਧੱਕਾ ਨਹੀਂ ਹੈਗਾ। ਕੋਰਟ ਦੇ ਆਰਡਰ ਨੇ, ਕੋਰਟ ਦੇ ਆਰਡਰ ਨੇ, ਅਸੀਂ ਕਬਜ਼ਾ ਲੈਣਾ। ਤੁਸੀਂ ਨਵੀਂ ਦਿਖਾਓ ਜੀ, ਨਵੀਂ ਦਿਖਾਓ, ਨਵੀਂ ਦਿਖਾਓ ਜੀ।
ਠੇਕੇ ਵਾਲਾ ਤਾਂ ਤੁਸੀਂ ਮੇਰਾ ਚੈੱਕ ਲੈ ਕੇ ਮੈਨੂੰ ਦਿੱਤਾ ਹੀ ਨਹੀਂ ਕੁਛ।
ਉਹ ਜਨਾਬ, ਉਹ ਗੱਲ ਨਹੀਂ ਆਪਾਂ, ਉਹ ਗੱਲ ਨਹੀਂ।
ਤੁਸੀਂ ਪਹਿਲਾਂ ਮੇਰਾ ਚੈੱਕ ਵਾਪਸ ਤਾਂ ਦਿਓ ਜੀ। ਮੇਰੇ ਤੋਂ ਚੈੱਕ ਲੈ ਕੇ ਗਏ, ਮੇਰਾ ਚੈੱਕ ਕਿੱਥੇ ਜੀ?
ਤੁਹਾਡਾ ਚੈੱਕ ਕਿਹਨੂੰ ਦਿੱਤਾ ਤੁਸੀਂ? ਕੋਈ ਨਹੀਂ, ਦੇ ਦਾਂਗੇ ਤੁਹਾਨੂੰ, ਦੇ ਦਾਂਗੇ
ਮੈਂ ਇਹਨੂੰ ਦਿੱਤਾ ਹੀ ਆ, ਬੈਠੇ ਨੇ ਜੀ,
ਚੈੱਕ ਲੈ ਲਓ ਤੁਸੀਂ,
ਵਾਪਸ,
ਇਹਨਾਂ ਨੇ ਲਏ ਨੇ ਚੈੱਕ।
ਆ ਜਾਓ ਹੁਣ, ਚੱਲੋ
ਵਾਪਸ ਦੇ ਦਾਂਗੇ,
ਤੁਸੀਂ ਮੇਰੇ ਚੈੱਕ 'ਤੇ ਪੇਮੈਂਟ ਭਰਨ ਤੋਂ ਪਹਿਲਾਂ ਫਿਰ
ਨਾਲ ਦਫ਼ਤਰ ਲੈ ਲਓ।
ਵਾਪਸ ਦੇ ਦਾਂਗੇ ਜੀ, ਵਾਪਸ ਦੇ ਦਾਂਗੇ।
60,000 ਨਹੀਂ ਦਿੱਤਾ, ਉਹਦੇ ਕਰਕੇ ਤੁਸੀਂ ਕਰ ਰਹੇ ਹੋ।
ਪੇਮੈਂਟ ਉਹ 'ਚ ਕੋਈ ਨਹੀਂ ਪਾਈ ਹੋਈ।
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੁਸੀਂ ਰਿਸ਼ਵਤ ਨਹੀਂ ਮੰਗੀ ਜੀ?
ਨਹੀਂ ਜੀ, ਕੋਈ ਨਹੀਂ ਮੰਗੀ,
ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ ਮੰਗੀ।
ਮੇਰੀ ਕਿਹੜੀ ਗੱਲ ਹੋਈ ਹੈ ਮੇਰੀ ਤੁਹਾਡੇ ਨਾਲ?
ਤੁਸੀਂ ਮੈਨੂੰ ਐ ਦੱਸੋ,
ਕਿਸੇ ਨੇ ਕੋਈ ਰਿਸ਼ਵਤ ਨਹੀਂ ਮੰਗੀ
ਮੇਰੀ ਕਦੇ
ਤੁਸੀਂ ਉਸ ਦਿਨ
ਹੈਗੀ। ਇਹ ਤੁਹਾਡੇ
ਗੱਲ ਵੀ ਹੋਈ ਹੈ ਤੁਹਾਡੇ ਨਾਲ?
ਅਮਜਦ ਅਲੀ ਆਇਆ ਸੀ ਜੀ?
ਦੇਖੋ, ਕਿਸੇ ਜਿਹੜਾ ਬੰਦਾ ਹੈ ਨਹੀਂ
ਜਨਾਬ ਗੱਲ, ਤੁਸੀਂ ਤਾਂ ਇੱਧਰ
ਜੋ
ਉਹਦੇ ਬਾਰੇ।
ਆਪਣੇ ਹੁਣ ਜੋ ਮੌਜੂਦਾ ਕਾਰਵਾਈ ਕਰਨ ਆਇਆ
ਅਮਜਦ ਅਲੀ ਵੀ ਨਹੀਂ ਹੈਗਾ ਸਰ, ਸਟੇਟ ਲੈਵਲ ਦੇ ਇੱਕ ਮੈਡਮ ਆਈ ਸੀ, ਉਹ ਵੀ ਨਹੀਂ ਹੈਗੇ।
ਨਹੀਂ, ਚੈੱਕ ਫਿਰ ਜਦੋਂ ਇਹਨੂੰ ਦਿੱਤੀ ਨਹੀਂ ਜ਼ਮੀਨ, ਉਹਦੀ ਵਾਪਸ ਕਰਨਾ ਸੀ।
ਉਹਦੀ ਵਾਪਸ ਕਰਦੇ ਜੀ।
ਉਦੋਂ ਵਾਪਸ ਕਰ
ਮੈਂ 4 ਵਾਰੀ ਗਿਆ ਜੀ, ਇਹਨਾਂ ਕੋਲ ਗਿਆ,
ਇਹ ਲੈਣ ਨਹੀਂ ਆਈ ਜੀ।
ਨਹੀਂ, ਇਹ ਕਹਿੰਦਾ ਤਿੰਨ ਵਾਰੀ ਜਾ ਆਏ ਜੀ।
ਮੈਂ ਮਾਤਾ ਨੂੰ ਵੀ ਲੈ ਕੇ ਗਿਆ, ਮੇਰੇ ਕੋਲ ਵੀਡੀਓ ਵੀ ਪਈ ਹੈ ਜੀ।
ਮੈਨੂੰ ਨਹੀਂ ਵੀਰੇ ਪੁੱਛਿਆ ਜੇ ਮੈਨੂੰ ਵੀਰੇ ਨੇ
ਤੁਸੀਂ ਲੈ ਲਓ ਜੀ ਜਦੋਂ
ਮੇਰੇ ਕੋਲ
ਨਹੀਂ, ਫਿਰ ਅੱਗੇ ਆਪਾਂ
ਮਰਜ਼ੀ ਲੈ ਲਓ,
ਆਏ ਆ ਵਕਫ ਬੋਰਡ ਦੇ ਦਫ਼ਤਰ ਦੇ।
ਬੰਦੇ ਤਾਂ ਆਪਾਂ ਹੀ ਫੜਾਉਣੇ ਆ, ਹੁਣ ਸਾਨੂੰ ਸਰਪੰਚ ਕੋਈ ਕੰਮ
ਤੁਹਾਨੂੰ ਡਾਕ ਰਾਹੀਂ ਭੇਜ ਦਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਸਰ, ਇਹ ਸਾਡੇ ਮੈਨੂੰ ਸਾਫ਼ ਜੀ ਗੱਲ ਹੈ ਜੀ, ਜੇ ਤਾਂ ਅੱਜ ਤੁਸੀਂ ਇਕੱਲੇ ਲੈ ਕੇ ਚੱਲੇ ਜੀ ਕਬਜ਼ਾ ਲੈ ਜਾਓ, ਮੈਨੂੰ ਇਤਰਾਜ਼ ਨਹੀਂ, ਪਰ ਆਹ ਸੁਖਵਿੰਦਰ ਸਿੰਘ ਫੌਜੀ ਹੈ ਜੀ, ਮੈਂ ਕਿਸੇ ਨੂੰ ਹੋਰ ਨੂੰ ਬਾਹ ਨਹੀਂ ਦੇਣੀ, ਹੋਰ ਕਿਸੇ ਨੂੰ ਮੈਂ ਬਾਹ ਨਹੀਂ ਦੇਣੀ ਜੀ ਪਹਿਲੀ।
ਤੁਸੀਂ ਅੱਜ ਦੀ ਕਾਰਵਾਈ 'ਚ ਵਿਘਨ ਨਾ ਪਾਵੋ। ਤਾਂ ਮੈਂ ਇਕੱਲਾ ਹੀ ਲਵਾਂਗਾ। ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ।
ਤੁਸੀਂ ਬੇਸ਼ੱਕ ਤੁਹਾਡੇ ਕੋਲ, ਮੈਂ ਕਿਸੇ ਹੋਰ ਨੂੰ ਨਹੀਂ, ਪੰਚਾਇਤ ਨੂੰ ਪੁੱਛ ਕੇ ਤੁਸੀਂ ਬੋਲੀ ਕਰਨੀ ਹੈ, ਕਿਸੇ ਦੇ ਨਾਮ ਕਰਨੀ ਹੈ।
ਹਾਂ, ਪੰਜਾਬ ਵਕਫ ਬੋਰਡ
ਮੇਰੇ ਪਿੰਡ ਚੋਂ ਬੇਸ਼ੱਕ ਕਿਸੇ ਮਰਜ਼ੀ ਨੂੰ ਦੇ ਦਿਓ ਸਰ,
ਮੈਂ ਦਵਿੰਦਰ ਸਿੰਘ ਲੰਬੜਦਾਰ ਆ ਜੀ,
ਪਹਿਲਾਂ ਸਾਨੂੰ ਲੈਣ,
ਜਿਹਨੂੰ ਮਰਜ਼ੀ ਦੇ ਦਿਓ ਜੀ।
ਠੀਕ ਹੈ। ਅੱਜ ਕਬਜ਼ਾ ਤੁਸੀਂ ਦਵਿੰਦਰ ਨੂੰ ਦੇ ਰਹੇ ਹੋ, ਤੁਸੀਂ ਆਪ ਲੈ ਰਹੇ ਹੋ, ਆਪ ਲੈ ਰਹੇ ਹੋ,
ਆਪ ਲੈ।
ਹਾਂਜੀ,
ਆਪ ਕਬਜ਼ਾ ਲੈ ਲਓ। ਉਦੋਂ ਬਾਅਦ ਅਸੀਂ ਪੰਚਾਇਤ 'ਚ ਬੋਲੀ ਕਰਾਓ।
ਉਸ ਤੋਂ ਬਾਅਦ ਬੋਲੀ ਕਰਾਓ।
ਨਹੀਂ, ਇਹ ਤੁਹਾਡਾ ਹੱਕ ਨਹੀਂ, ਤੁਸੀਂ ਸਾਨੂੰ ਦੱਸ ਨਹੀਂ ਸਕਦੇ ਜੀ।
ਅਸੀਂ ਬੋਲੀ ਕਰਾ ਕੇ ਦਿਆਂਗੇ ਤੁਹਾਨੂੰ।
ਤੁਸੀਂ ਸਾਨੂੰ ਨਹੀਂ ਕੰਮ ਦੱਸ ਸਕਦੇ ਜੀ, ਸਾਡਾ ਵਕਫ ਦਾ ਕੰਮ ਹੈ, ਅਸੀਂ ਆਪਣੇ ਐਕਟ ਦੇ ਹਿਸਾਬ 'ਚ ਕੰਮ ਕਰਾਂਗੇ, ਅਸੀਂ ਆਪਣੇ ਐਕਟ ਦੇ ਹਿਸਾਬ 'ਚ ਕਰਾਂਗੇ।
ਫਿਰ ਤੁਸੀਂ ਪਿੰਡ ਦੀ ਜ਼ਮੀਨ, ਮੈਂ ਤੁਹਾਡੀ ਗੱਲ ਸਰ ਮੰਨਦਾ ਜੀ, ਵੀਰੇ ਉਹ ਇੱਕ ਦਾਨ ਤੁਹਾਨੂੰ ਨਹੀਂ ਕਰੀ ਜੀ, ਅਸੀਂ ਮੁਸਲਮ ਭਾਈਚਾਰੇ ਨੂੰ ਦਾਨ ਕਰੀ ਹੋਈ ਜਗ੍ਹਾ ਜੀ।
ਤੁਸੀਂ ਦੇਖੋ, ਤੁਸੀਂ ਆਪਣਾ ਸਟੇ ਲਾਇਆ, ਤੁਸੀਂ ਆਪਣਾ ਕੰਮ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਇਹ ਸਾਡੇ ਕਬਰਸਤਾਨ ਦੀ ਜਗ੍ਹਾ ਜੀ, ਮੁਸਲਮ ਭਾਈਚਾਰੇ ਨੂੰ ਅਸੀਂ ਦਾਨ ਕਰੀ ਜਗ੍ਹਾ ਜੀ।
ਅਸੀਂ ਆਪਣੇ ਐਕਟ ਦੇ ਹਿਸਾਬ ਨਾਲ ਗੱਲ ਕਰਦੇ ਹਾਂ। ਤੁਸੀਂ ਆਪਣਾ ਲਿਖ ਕੇ ਦੇ ਦਿਓ, ਕੋਈ ਚੱਕਰ ਵਾਲੀ ਗੱਲ
ਮੈਂ ਗੱਲ ਮੰਨਦਾ ਜੀ, ਮੈਨੂੰ ਐ ਦੱਸੋ ਪਹਿਲਾਂ ਅਮਜਦ ਅਲੀ ਤੇ ਜਿਹੜੇ ਦੂਜੇ ਬੰਦੇ ਮੇਰੇ ਨਾਲ ਰਿਸ਼ਵਤ ਦੀ ਗੱਲ ਕਰ ਕਿਉਂ ਨਾ ਕਰਾਂ ਜੀ?
ਤੁਸੀਂ ਉਹਨਾਂ ਦੀ ਗੱਲ ਨਾ ਕਰੋ ਜੀ, ਉੱਥੇ ਕੋਈ ਨਹੀਂ ਹੈਗਾ ਉਰੇ, ਜਦ ਉਰੇ ਹੈ ਹੀ ਨਹੀਂ ਹੈਗੇ, ਹੈ ਹੀ ਨਹੀਂ, ਕਾਹਦੀ ਰਿਸ਼ਵਤ?
ਮੇਰੇ ਤੋਂ ਰਿਸ਼ਵਤ ਦੀ ਮੰਗ ਕਰੀ ਹੈ ਜੀ, ਮੇਰੇ ਤੋਂ ਰਿਸ਼ਵਤ ਦੀ ਮੰਗ ਦੋ ਜਣਿਆਂ ਨੇ ਕਰੀ ਹੈ ਜੀ।
ਐ ਕੋਈ ਇਲਜ਼ਾਮ ਲਾਉਣੇ ਤੁਸੀਂ, ਝੂਠੇ ਇਲਜ਼ਾਮ ਲਾਉਣੇ ਤੁਸੀਂ, ਝੂਠੇ ਇਲਜ਼ਾਮ ਲਾਉਣੇ ਹੋ ਤੁਸੀਂ।
ਇੱਕ ਵਾਰੀ ਉਹ ਬੰਦਾ ਮੂੰਹ ਤੇ ਆ ਕੇ ਕਹਦੇ ਜੀ, ਤੁਸੀਂ ਉਹਨਾਂ ਨੂੰ ਬੁਲਾਓ ਜੀ, ਉਹਨਾਂ ਨੂੰ ਬੁਲਾਓ ਜੀ, ਇੱਕ ਵਾਰੀ ਬੁਲਾਓ, ਮੂੰਹ ਤੇ ਬੁਲਾਓ ਜੀ, ਉਹ ਜਵਾਬ ਦੇ ਜਾਣ, ਮੈਂ ਜ਼ਿੰਮੇਵਾਰ ਹਾਂ ਜੀ।
ਮੈਂ ਕਹਾਂ ਤੁਹਾਨੂੰ, ਇਹ ਕੋਈ ਗੱਲ ਹੀ ਨਹੀਂ ਹੁੰਦੀ ਹੈਗੀ। ਇਹ ਕੀ ਗੱਲ ਹੁੰਦੀ ਹੈ ਬੁਲਾਉਣ ਦੀ? ਨਹੀਂ, ਅਸੀਂ ਤੁਹਾਡੇ ਜਵਾਬ ਦੇ ਥੋੜੋ ਆਏ, ਅਸੀਂ ਮੁਲਾਜ਼ਮ ਹਾਂ ਉਰੇ, ਅਸੀਂ ਮੁਲਾਜ਼ਮ ਹਾਂ, ਅਸੀਂ ਆਪਣਾ ਕੰਮ ਕਰਨ ਆਏ ਹਾਂ, ਅਸੀਂ ਤੁਹਾਡੇ ਤੇ ਥੋੜੋ ਆਏ।
ਮੇਰੇ ਤੋਂ ਬਕਾਇਦਾ ਚੈੱਕ ਲੈ ਕੇ ਗਏ ਨੇ ਜੀ, ਡਾਕੂਮੈਂਟ। ਆਹ ਕਾਨੋਕੋ ਸਾਹਿਬ ਕਿੱਥੇ ਨੇ ਜੀ?
ਤੁਸੀਂ ਆਪਣਾ ਜੋ ਕਰੋ ਤੁਸੀਂ ਕਾਰਵਾਈ।
ਕਾਨੋਕੋ ਸਾਹਿਬ ਬੈਠੋ ਜੀ,
ਨਾ ਨਹੀਂ, ਇਹ ਜੀ ਕੋਈ ਗੱਲ ਨਹੀਂ
ਦੇਖੋ, ਜੇ
ਕਾਨੋਕੋ ਸਾਹਿਬ ਖੜੇ ਨੇ ਜੀ, ਕਾਨੋਕੋ ਸਾਹਿਬ ਵਿੱਚ ਨੇ ਜੀ।
ਹੁੰਦੀ, ਇਹ ਤਾਂ ਕੋਈ ਨਹੀਂ ਪਤਾ
ਲੈ ਕੇ ਪੈਸੇ
ਔਰ ਜਨਾਬ, ਇਹ ਜੀ ਕੋਈ ਗੱਲ ਨਹੀਂ ਹੈਗੀ, ਇਲਜ਼ਾਮ ਪਾਈ ਤੁਸੀਂ ਮੇਰੇ ਤੇ ਲਾ ਦਿਓ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ।
ਤੁਸੀਂ ਐ ਪਿੰਡ ਨਾਲ ਧੱਕਾ ਥੋੜੀ ਕਰੋਗੇ ਜੀ।
ਹੁਣ ਜਦੋਂ
ਮੇਰੀ ਗੱਲ ਸੁਣੋ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ, ਫੇਰ
ਹੋ ਰਿਹਾ ਜੀ।
ਤੁਸੀਂ ਸਭ ਧੱਕਾ ਕਰਦੇ ਹੋ ਜੀ,
ਤੁਸੀਂ ਪਹਿਲਾਂ ਇਹਨਾਂ ਨੂੰ ਕਹਿੰਦੇ ਕਰੀ ਐਸਾ ਹੀ ਕਬਜ਼ਾ ਬਿਲਕੁਲ।
ਸਰ ਇੱਕ ਮਿੰਟ, ਇੱਕ ਮਿੰਟ ਸਰ ਜੀ,
ਬਾਬੂ, ਮੇਰੀ ਗੱਲ ਸੁਣੋ, ਇਹ ਜੀ ਕੋਈ ਗੱਲ ਨਹੀਂ
ਸਾਰੇ ਪਿੰਡ ਦੀ ਪੰਚਾਇਤ ਨੇ, ਲੰਬੜਦਾਰ ਨੇ ਜੀ।
ਸਰ ਦੇਖੋ, ਹੈਲੋ, ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
1200 ਵੋਟ ਤੇ ਜਿੱਤ ਕੇ ਬਣਾਇਆ ਸੀ ਨੇ ਫਿਰ।
ਮੈਂ ਅਜਮੇਰ ਧਰਮਸ਼ਾਹ, ਜ਼ਿਲ੍ਹਾ ਸੰਗਰੂਰ ਪ੍ਰਧਾਨ ਜੀ, ਸ਼ਿਵ ਸੈਨਾ ਬਾਲ ਠਾਕਰੇ ਕੰਨਿਓ। ਇਹ ਜਦ ਵੀ ਜੇ ਆਪਣੀ ਬੋਲੀ ਤੇ ਜ਼ਮੀਨ ਚੜ੍ਹਦੀ ਹੈ ਜੀ, ਇਹਦਾ ਕੋਈ ਵੀ ਸਾਡਾ ਪਿੰਡ ਨਗਟ ਹੈ ਜੀ, ਸਾਨੂੰ ਪਿੰਡ ਦੇ ਵਿੱਚ ਪਿੰਡ ਆਉਂਦਾ, ਸਾਨੂੰ ਕੋਈ ਬੋਲੀ ਤੇ ਨਹੀਂ ਬੁਲਾਇਆ ਜਾਂਦਾ ਜੀ,
ਮੈਂ ਮੰਨਦਾ ਵੀਰੇ, ਤੁਸੀਂ ਮੈਨੂੰ ਵੀ ਤਾਂ ਦੇ ਕੇ ਗਏ ਹੋ ਪਹਿਲਾਂ ਕਬਜ਼ਾ, ਉਦੋਂ ਕੀ ਕਰਦੇ ਸੀ ਯਾਰ? ਕਾਨੋਕੋ ਸਾਹਿਬ ਆਏ ਨੇ, ਆਹੀ ਤੁਹਾਡੇ ਅਧਿਕਾਰੀ ਵਕਫ ਬੋਰਡ ਦੇ ਉਹ ਆਏ ਸੀ, ਡਾਕਟਰ ਅਮਜਦ ਅਲੀ ਆਇਆ ਮੈਨੂੰ
ਕਿਸੇ ਵੀ
ਸਾਨੂੰ ਸਾਰਾ ਬਾਹਰ ਕੱਢ ਰੱਖੇ ਜੀ।
ਕਰਾ ਕੇ ਫੋਟੋਆਂ ਲੈ ਕੇ ਗਏ ਆ ਵੀਰੇ, ਫੋਟੋਆਂ ਤਾਂ ਕਰਾ ਕੇ ਲਗਾਏ ਨੇ, ਕਾਗਜ਼ਾਂ 'ਚ ਨਹੀਂ ਤੁਸੀਂ ਕਰਿਆ, ਮੇਰੇ ਤੋਂ ਚੈੱਕ ਲੈ ਕੇ,
ਆਪਣੇ ਕੋਈ ਵੀ ਹੈ ਜੀ, ਆਪਣੇ ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਚੈੱਕ ਸਰਪੰਚ ਸਾਹਿਬ ਨੇ ਦਿੱਤਾ ਜੀ। ਸਰਪੰਚ ਸਾਹਿਬ ਜੀ ਇੱਕ ਇੱਧਰ ਆਓ ਜੀ।
ਚੈੱਕ ਵੀ ਲੈ ਕੇ ਗਏ ਹੋ, ਮੇਰਾ ਚੈੱਕ ਤੇ ਦਿਓ ਜੀ।
ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਇਹਨਾਂ ਨੇ ਚੈੱਕ ਲਿਆ, ਉਹ ਚੈੱਕ ਲਿਆ ਇਹਨਾਂ ਨੇ, ਕਹਿੰਦਾ ਵੀ ਸਾਡਾ ਕੋਈ ਗੱਲਬਾਤ ਹੁੰਦੀ ਹੈ ਜੀ। ਉਹ ਚੈੱਕ ਲੈ ਕੇ ਇਹ ਪੈਸੇ ਸਰਪੰਚ ਸਾਹਿਬ ਦੇਣ ਨੂੰ ਤਿਆਰ ਤੇ ਜੀ।
ਮੈਂ ਪੈਸੇ ਦੇਣ ਨੂੰ ਤਿਆਰ ਸੀ ਜੀ ਇਹਨਾਂ ਨੂੰ, ਮੈਂ ਵੀ ਕਿਹਾ ਸੀ ਕੋਈ ਮੈਨੂੰ ਪਤਾ ਵੀ ਨਹੀਂ ਸੀ ਵੀ ਇਹ ਕਬਰਸਤਾਨ ਦੀ ਜਗ੍ਹਾ ਬਾਅਦ ਚ ਕਢਾਈ ਹੈ ਜੀ।
ਇਹਨਾਂ ਦੇ ਵਿੱਚੋਂ ਕੋਈ ਵੀ ਗੱਲਬਾਤ ਹੋਈ ਨਹੀਂ। ਜਿਹੜੇ ਇੱਕ ਆਪਣੇ ਮੁਲਾਜ਼ਮ ਸੀ, ਉਹ ਇੱਥੋਂ ਬਦਲੀ ਕਰਾ ਗਏ ਜੀ। ਚਲੋ।
ਪੰਚਾਇਤ ਮੈਂਬਰ ਜੀ ਆਪਾਂ।
ਠੀਕ ਹੈ ਮੈਂਬਰ ਸਾਹਿਬ, ਕੀ ਮਸਲਾ ਇਹ?
ਇਹ ਮਸਲਾ ਇਦਾਂ ਹੀ, ਪਹਿਲਾਂ ਸਰਪੰਚ ਬਣਦੇ ਰਹੇ ਅਨਪੜ੍ਹ, ਹੁਣ ਅਸੀਂ ਨੇ ਥੋੜ੍ਹਾ ਜਿਹਾ ਆਪਣੇ ਮੁੰਡੇ ਖੁੰਡਿਆਂ 'ਚ ਬਣਾਇਆ ਜੀ।
ਜੀ।
ਹੁਣ ਇਹ ਧੁਰ ਤੋਂ ਲੈ ਕੇ ਜੜ੍ਹ ਤੱਕ ਜਾ ਰਿਹਾ ਜੀ।
ਜੀ।
ਇਸ ਕਰਕੇ ਇਹ ਜਗ੍ਹਾ ਦਾ ਰੌਲਾ ਜੀ। ਇਹ ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਨਾ ਕਿਸੇ ਪੰਚਾਇਤ ਮੈਂਬਰ ਨੂੰ, ਨਾ ਕਿਸੇ ਲੰਬੜਦਾਰ ਨੂੰ, ਕਿਸੇ ਨੂੰ ਨਹੀਂ ਪੁੱਛਿਆ। ਤੇ ਬੋਲੀ ਇਹ ਨਜਾਇਜ਼ ਹੋ ਰਹੀ ਹੈ ਜੀ, ਆਪਦੀ ਮਰਜ਼ੀ ਨਾਲ ਹੀ ਕਰ ਰਹੇ ਨੇ ਬਲੈਕ ਬੋਰਡ ਵਾਲੇ ਜੀ।
ਠੀਕ ਹੈ।
ਹਾਂਜੀ।
ਯਾਨੀ ਕਿ ਤੁਸੀਂ ਹੁਣ ਨਹੀਂ ਦਿੰਦੇ?
ਨਹੀਂ, ਹੋਣ ਨਹੀਂ ਦੇਣੀ ਜੀ ਅਸੀਂ। ਸਾਨੂੰ ਬੇਸ਼ੱਕ ਦੀ ਉਰੇ ਗਰਾਊਂਡ ਬਣਾਉਣਾ ਪੈ ਜੇ, ਪੰਚਾਇਤੀ ਜਗ੍ਹਾ ਦੇ ਜੋ ਨਿਕਲਦੀ ਆ ਉਹ ਕਾਰਵਾਈ ਹੋਵੇ।
ਬਿਲਕੁਲ
ਠੀਕ ਹੈ।
ਹਾਂਜੀ, ਗਰਾਊਂਡ ਸਾਡੇ ਪਿੰਡ 'ਚ ਪਹਿਲਾਂ ਨਹੀਂ, ਅਸੀਂ ਪਹਿਲਾਂ ਹੀ ਜਗ੍ਹਾ ਲੱਭ ਰਹੇ ਜੀ, ਸਾਨੂੰ ਇਹ ਜਗ੍ਹਾ ਦਿੱਤੀ ਜਾਵੇ।
ਠੀਕ ਹੈ।
ਹਾਂਜੀ।
ਜਗਦੀਪ ਸਿੰਘ ਜੀ, ਸਰਪੰਚ ਪਿੰਡ ਨਕਟੇ ਤੋਂ ਜੀ।
ਜਗਦੀਪ, ਕੀ ਮਸਲਾ ਹੈਗਾ ਤੁਹਾਡੇ ਪਿੰਡ ਦਾ ਵਕਫ ਬੋਰਡ ਨੂੰ ਲੈ ਕੇ? ਜਿਹੜੇ ਵਕਫ ਬੋਰਡ ਦੇ ਅਧਿਕਾਰੀ ਨੇ ਅੱਜ ਕਬਜ਼ਾ ਲੈਣ ਆਏ ਨੇ, ਕੀ ਮਸਲਾ ਹੈਗਾ?
ਇਹ ਸਰ ਕਾਫੀ ਟਾਈਮ ਤੋਂ ਸੁਖਵਿੰਦਰ ਕੌਰ ਦੇ ਨਾਮ ਤੇ ਜ਼ਮੀਨ ਸੀ ਜੀ। ਉਹ ਲੰਬੇ ਸਮੇਂ ਤੋਂ 60 70 ਸਾਲਾਂ ਤੋਂ ਵਾਹੁੰਦੇ ਆ ਰਹੇ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦੱਸਿਆ ਕਿ ਐਂ ਕਰਕੇ ਉਹਨਾਂ ਨੇ ਕੋਈ ਠੇਕਾ ਵਗੈਰਾ ਨਹੀਂ ਭਰਿਆ। ਇਹ ਆਪਣੇ ਕੋਲੇ ਆਏ ਜੀ ਠੇਕਾ ਲੈਣ ਵਾਸਤੇ, ਮੈਨੂੰ ਕਹਿੰਦੇ ਵੀ ਐਂ ਕਰਕੇ ਉਹਨਾਂ ਨੇ ਭਰਿਆ ਨਹੀਂ। ਮੈਂ ਕਿਹਾ ਜੀ ਮੈਂ ਭਰਨ ਨੂੰ ਤਿਆਰ ਹਾਂ। ਇੱਥੇ ਆ ਕੇ ਮੇਰੇ ਕੋਲ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਜੀ। ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ, ਸਾਰੇ ਮੇਰੇ ਦੋ ਲੰਬੜਦਾਰ ਇੱਥੇ ਨਾਲ ਸੀ ਜੀ। ਮੈਨੂੰ ਕਹਿੰਦੇ ਵੀ ਕੀ ਮੰਗ ਹੈ? 1,85,000 ਰੁਪਏ ਦੀ ਇਹਨਾਂ ਨੇ ਮੰਗ ਕਰੀ ਹੈ ਜੀ। ਮੈਂ ਇਹਨਾਂ ਨੂੰ ਚੈੱਕ ਦਿੱਤਾ ਕਿ ਕੱਲ੍ਹ ਨੂੰ ਆ ਕੇ ਮੇਰਾ ਚੈੱਕ ਦੇਣਾ, ਮੈਂ ਪੇਮੈਂਟ ਦੇ ਕੇ ਡਾਕੂਮੈਂਟ ਲੈ ਜਾਓ। ਮੇਰੇ ਕੋਲ ਡਾਕੂਮੈਂਟ ਲੈ ਕੇ ਗਏ ਨੇ ਜੀ। ਅਗਲੇ ਦਿਨ ਮੈਂ ਤੇ ਮੇਰੀ ਮਾਤਾ ਇਹਨਾਂ ਦੇ ਦਫ਼ਤਰ ਗਏ ਆ ਜੀ। ਇੱਕ ਡਾਕਟਰ ਅਮਜਦ ਅਲੀ ਸੀ ਜੀ, ਇੱਕ ਲੇਡੀ ਸੀ ਸਟੇਟ ਲੈਵਲ ਦੀ, ਮੈਨੂੰ ਲੱਗਦਾ ਉਹ ਗੱਡੀ 'ਚ ਬੈਠੇ ਜੀ, ਉਹ ਇੱਧਰ ਨਹੀਂ ਆਏ, ਉਹ ਨਾਲ ਸੀ। ਇਹ ਕਹਿੰਦੇ ਵੀ 1,25,000 ਅਸੀਂ ਚੈੱਕ 'ਚ ਭਰ ਲੈਂਦੇ ਆ, ਉਹ ਪੇਮੈਂਟ ਅਸੀਂ ਚੈੱਕ 'ਚੋਂ ਲੈ ਲੈਂਦੇ ਆ, ਬਾਕੀ ਜਿਹੜੀ ਰਹਿੰਦੀ 60,000 ਆ ਉਹ ਡਾਕਟਰ ਅਮਜਦ ਅਲੀ ਨੂੰ ਮਿਲ ਲਓ, ਉੱਥੇ ਰਿਸ਼ਵਤ ਦੇ ਤੌਰ ਤੇ ਉਹਨੂੰ ਦੇ ਦਿਓ। ਮੇਰੇ ਕੋਲ ਉਹਦੀ ਬਕਾਇਦਾ ਰਿਕਾਰਡਿੰਗ ਵੀ ਪਈ ਹੈ ਜੀ, ਮੈਂ ਦਿਖਾਊਂਗਾ ਜਦੋਂ ਇਹਨਾਂ ਨੂੰ ਕੋਰਟ 'ਚ ਜਾਊਂਗਾ।
ਰਿਕਾਰਡਿੰਗ ਤੁਸੀਂ ਮੀਡੀਆ ਸਾਹਮਣੇ
ਮੀਡੀਆ ਸਾਹਮਣੇ ਕਰਦਾ ਜੀ, ਥੋੜੀ ਰਿਕਾਰਡਿੰਗ ਚਲਾਉਣਾ ਜੀ ਮੈਂ।
ਚਲਾਓ ਰਿਕਾਰਡਿੰਗ।
ਇਹਨਾਂ ਨੇ ਕੀ ਕਿਹਾ ਉਹਦੇ ਵਿੱਚ ਜ਼ਿਆਦਾ ਪੈਸੇ ਵਾਲੀ ਗੱਲ ਨਹੀਂ, ਹਾਂ ਤੁਸੀਂ ਪਟਿਆਲੇ ਆ ਜਾਓ, ਮੈਨੂੰ ਮਿਲ ਲਓ, ਆਹ ਗੱਲਾਂ ਉਹਨਾਂ ਨੇ ਕਰੀਆਂ ਨੇ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੀ ਕਰਿਆ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੇ ਮੈਂ ਇਹਨਾਂ ਨੂੰ ਮਨਾ ਕਰਤਾ ਜੀ 60,000 ਰੁਪਈਆ ਦੇਣ ਤੋਂ। ਉਹ 60,000 ਰੁਪਈਆ ਦੇਣ ਤੋਂ ਮਨਾ ਕਰਿਆ, ਉਦੋਂ ਮੁੜ ਕੇ ਇਹਨਾਂ ਨੇ ਮੈਨੂੰ ਕੋਈ ਦੱਸਿਆ ਨਹੀਂ ਜੀ, ਕੋਈ ਗੱਲ ਨਹੀਂ ਕਰੀ। ਬਾਅਦ ਵਿੱਚ ਮੈਂ ਜਦੋਂ ਇਸ ਜਗ੍ਹਾ ਦੀ ਜਮ੍ਹਾਂਬੰਦੀ ਪੁਰਾਣੀ ਕਢਾਈ ਹੈ ਜੀ, ਇਹਦੀ 78 ਤੋਂ ਲੈ ਕੇ 90 ਤੱਕ ਦੀ ਜਮ੍ਹਾਂਬੰਦੀ ਦੀ ਪੰਚਾਇਤ ਮਾਲਕ ਸੀ, ਨਾ ਕਿ ਵਕਫ ਬੋਰਡ ਦੀ ਜੱਦੀ ਪੁਸ਼ਤੀ ਮਾਲਕੀ ਹੈ ਜੀ। ਜਦੋਂ ਇਹ ਮੇਰੇ ਪਿੰਡ ਦੀ ਪੰਚਾਇਤ ਦੀ ਮਾਲਕੀ ਪੁਰਾਣੀ ਸੀ ਜੀ, ਉਸ ਟਾਈਮ ਇੱਥੇ ਮੁਸਲਮ ਭਾਈਚਾਰਾ ਰਹਿੰਦਾ ਸੀ। ਅਸੀਂ ਉਹ ਮੁਸਲਮ ਭਾਈਚਾਰੇ ਨੂੰ ਅੱਜ ਵੀ ਸਾਡੇ ਬਾਜੀਗਰ ਬਸਤੀ ਰਹਿੰਦੀ ਹੈ ਜੀ, ਉਹ ਜਗ੍ਹਾ ਦੇਖੋਗੇ ਅਸੀਂ ਉਹ ਦਾਨ ਕਰੀ ਹੋਈ ਜਗ੍ਹਾ ਜੀ। ਉਹ ਸ਼ਮਸ਼ਾਨ ਘਾਟ ਇੱਕ ਅੱਡ ਹੈ ਜੀ, ਇੱਧਰ ਸਾਡਾ ਐਸਸੀ ਭਾਈਚਾਰੇ ਦਾ ਸ਼ਮਸ਼ਾਨ ਘਾਟ ਹੈ, ਉੱਧਰ ਸਾਡਾ ਜਰਨਲ ਹੈ ਜੀ। ਤੇ ਉਹਦੇ ਵਿੱਚ ਨਾਲ ਅਸੀਂ ਮੁਸਲਮ ਭਾਈਚਾਰੇ ਨੂੰ ਦਿੱਤੀ ਸੀ ਉਹ ਜਗ੍ਹਾ। ਉਦੋਂ ਬਾਅਦ ਕੀ ਕਰਿਆ ਇਹਨਾਂ ਨੇ, ਇੱਕ ਮਿੰਟ ਜੀ,
ਦੀ ਗੱਲ ਕਰੀਏ ਠੇਕੇ ਦੀ, ਉਹ ਵੀ ਉਹਨਾਂ ਦਾ ਕੋਈ ਸ਼ੁਭਚਿੰਤਕ ਹੀ ਹੈ ਜੀ। ਤੇ ਨਾ ਕਰੀਏ ਤੇ ਟਾਈਮ ਕਿਸੇ ਨੇ ਜਾਂ ਤਾਂ ਕੋਈ ਜਦੋਂ ਪਤਾ ਲੱਗ ਗਿਆ ਨਾ ਵੀ ਉੱਥੇ ਦਫ਼ਤਰ ਗਏ ਆ ਜਾਂ ਕੁਝ ਵੀ, ਕਿਸੇ ਨੇ ਕੀ ਗੱਲ ਕਰੀ ਆ, ਉਹ ਉਸੇ ਟਾਈਮ ਮਾਤਾ ਥੱਲੇ ਖੜੇ ਸੀ, ਮਾਤਾ ਨੂੰ ਫੋਨ ਆਇਆ, ਮੈਂ ਹਜੇ ਉੱਪਰ ਗੱਲ ਕਰਦਾ ਪਿਆ ਸੀ।
ਮਾਤਾ ਨੂੰ ਫੋਨ ਆਇਆ, ਉਹ ਕਹਿੰਦੇ ਵੀ ਐਂ ਕਰਕੇ ਤੁਸੀਂ ਕਿੱਥੇ ਹੋ? ਪਿਤਾ ਕਹਿੰਦੀ ਵੀ ਇੱਥੇ। ਕਹਿੰਦੇ ਨਹੀਂ, ਤੁਸੀਂ ਵੀ ਐਂ ਕਰਕੇ ਆਪਣਾ ਕੁਛ ਇਹ ਕਿੱਦਾਂ ਦਾ ਕਰਦੇ ਪਏ ਹੋ। ਮਾਤਾ ਕਹਿੰਦੀ ਵੀ ਜੇ ਕਰਦੇ ਵੀ ਪਏ ਆ, ਫਿਰ ਹੁਣ ਅਸੀਂ ਕਰੀਏ ਵੀ ਕੀ, ਤੂੰ ਇੰਨਾ ਬੈਲੈਂਸ ਕਢਾਇਆ। ਫਿਰ ਮਾਤਾ ਬੋਲਣ ਲੱਗ ਗਏ ਤੂੰ। ਉਹ ਕਹਿੰਦੇ ਨਹੀਂ ਨਹੀਂ, ਜਿਹੜਾ ਤੁਸੀਂ ਦੇਣਾ ਲੈਣਾ ਆਪਣਾ ਕਰ ਲੈਂਦੇ ਹਾਂ ਅਸੀਂ, ਠੇਕੇ ਤੇ ਲੈਣੀ ਹੈ ਤੁਸੀਂ ਲਓ, ਨਹੀਂ ਤਾਂ ਅਸੀਂ ਅੱਗੇ ਕਿਸੇ ਨੂੰ ਦੇ ਦਾਂਗੇ, ਉਹਨਾਂ ਨਾਲ ਸਾਡਾ ਜਿੰਨਾ ਬੈਲੈਂਸ ਬਣਦਾ ਅਸੀਂ ਆਪੇ ਕਲੀਅਰ ਕਰਾਂਗੇ।
ਹੁਣ ਸੁਣਿਓ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਰੋਕ ਰਿਹਾ ਸੀਗਾ ਵੀ ਆਪਾਂ
ਉਹ ਸਰ ਮੈਂ ਉਸ ਦਿਨ ਬਹੁਤ ਜ਼ੋਰ ਲਾਇਆ ਜੀ ਡੇਰੇ ਤੇ, ਸ਼ੈਂਟੀ ਵੀ ਆਸ਼ਮਣ ਵੀਰੇ ਦੇ, ਵੀ ਤਾਂ ਆਪਾਂ ਨਾ ਜਾਈਏ ਪੈਲੀ ਤੇ ਨਾ ਜਾਈਏ।
ਇਹ ਅਮਜਦ ਅਲੀ ਹੈ ਜੀ।
ਉਹ ਮੇਰਾ ਰੋਕਣ ਦਾ ਮਕਸਦ ਉੱਥੇ ਜਾਣ ਦਾ ਸਿਰਫ ਇਹੀ ਸੀ ਜੀ। ਉਹ ਕਾਨੂੰ ਕੋ ਸਰ ਸਰ ਮੈਂ ਕਿਹਾ ਹੈ ਜੀ ਤੁਹਾਡੇ,
ਫਿਰ ਤੁਸੀਂ ਮੈਨੂੰ ਤੇ ਦੱਸੀ ਨੀ ਨਾ ਗੱਲ। ਮੈਂ ਤੁਹਾਨੂੰ ਕਹਿੰਦੀ ਆਪਾਂ ਦੋ ਬੰਦੇ ਚਲੇ ਜਾਂਦੇ।
ਮੈਂ ਸਰ ਕਿਹਾ ਹੈ, ਪਰ ਕਾਨੋ ਸਾਹਿਬ ਨਹੀਂ ਮੰਨੇ। ਕਾਨੋ ਸਾਹਿਬ ਤੇ ਜਰੀਬ ਵੀ ਫਿਰ ਉਹਨਾਂ ਨੇ ਫੇਰ ਹੀ ਉੱਥੇ ਦੁਬਾਰਾ ਉਹਦੇ ਕਰਕੇ ਥੋੜਾ ਜ਼ਿਆਦਾ ਹੋ ਗਿਆ ਜੀ। ਜੇ ਆਪਾਂ ਦੋ ਜਣੇ ਜਾ ਕੇ ਫੋਟੋ ਖਿੱਚੇ ਹੁੰਦੇ ਜੀ, ਉਹ ਸਭ ਤੋਂ ਬੈਸਟ ਸੀ।
ਚਲੋ
ਫਾਦਰ ਸਾਹਿਬ ਵੀ ਇਹੀ ਗੱਲ ਕਹਿੰਦੇ ਪਏ ਸੀ ਵੀ ਚਲੋ ਆਪਾਂ ਨਾ ਜਾਈਏ ਉੱਥੇ, ਨਾ ਜਾਈਏ, ਵੀ ਉੱਥੇ ਜਾਣ ਨਾਲ ਸਾਡਾ ਦਿੱਕਤ ਹੁੰਦੀ ਹੈ।
ਕੋਈ ਗੱਲ ਨਹੀਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ
ਚੀਜ਼ਾਂ ਦਾ ਦੇਖੋ ਅਸੀਂ ਮੈਨੇਜ ਕਰਨੀਆਂ ਨੇ, ਕਿਹਨੂੰ ਦੇਣੀ ਹੈ ਇਹ ਸਾਡਾ ਫੈਸਲਾ ਹੈ।
ਹਾਂਜੀ, ਜੀ ਜੀ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਮੰਨ ਲਓ ਅੱਜ ਤੁਸੀਂ ਵੀ ਮਨਾ ਕਰ ਜਾਂਦੇ ਹੋ ਤਾਂ ਉਹ ਵੀ ਕੋਈ ਮਸਲਾ ਨਹੀਂ ਹੈਗਾ, ਠੀਕ ਹੈ।
ਜੀ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ, ਇਹ ਤਾਂ ਹੈ ਹੀ ਹੈ ਜੀ।
ਉਹ ਤਾਂ ਅਸੀਂ ਓਪਨ ਬੋਲੀ ਕਰਕੇ ਉਹਦੀ ਉਹ ਅੱਗੇ ਤੋਰ ਦਾਂਗੇ।
ਹਾਂਜੀ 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 ਹਾਂਜੀ,
ਸਾਨੂੰ ਤਾਂ ਸਾਡੇ ਮਹਿਕਮੇ ਦੇ ਪੈਸਿਆਂ ਤੱਕ ਦਾ ਮਤਲਬ ਹੈਗਾ, ਠੀਕ ਹੈ ਨਾ।
ਬਿਲਕੁਲ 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 ਸਰ, ਬਿਲਕੁਲ ਬਿਲਕੁਲ
ਤੁਹਾਡੇ ਨਾਲ ਤਾਂ ਚਲੋ ਇਹ ਸੀਗਾ ਕਿਉਂਕਿ ਕਾਨੂੰਗੋ ਸਾਹਿਬ ਕਹਿੰਦੇ ਵੀ ਬੰਦੇ ਆਪਣੇ ਨੇ, ਵੀ ਆਪਾਂ ਕਰਨਾ ਹੀ ਕਰਨਾ ਇਹਨਾਂ ਦਾ ਕੰਮ।
ਜੀ। ਜੀ ਜੀ ਜੀ, ਹਾਂ, ਕਾਨੂੰਗੋ ਸਾਹਿਬ ਵਧੀਆ, ਆਪਣੇ ਖਾਸ ਨੇ ਜੀ, ਵਧੀਆ ਨੇ ਜੀ, ਵਧੀਆ ਨੇ ਜੀ।
ਤੁਸੀਂ ਹੁਣ ਇੱਦਾਂ ਕਰੋ, ਫਿਰ ਆਪਾਂ ਕੱਲ੍ਹ ਕਹਿ ਰਹੇ ਹੋ, ਕੱਲ੍ਹ ਨਾ?
ਹਾਂਜੀ ਹਾਂਜੀ ਹਾਂਜੀ, ਕੱਲ੍ਹ ਰੱਖ ਲੈਂਦੇ ਸਰ।
ਬਸ ਠੀਕ ਹੈ, ਮੈਂ ਤੁਹਾਨੂੰ ਕੱਲ੍ਹ ਫਿਰ ਕਾਲ ਕਰੂੰਗਾ।
ਠੀਕ ਹੈ ਸਰ, ਠੀਕ ਹੈ ਜੀ।
ਓਕੇ।
ਇਹਦੇ ਵਿੱਚ ਇਹ ਵੀ ਇਹਨਾਂ ਨੇ ਕਿਹਾ ਵੀ ਪਟਿਆਲੇ ਲੈ ਕੇ ਆ ਸਕਦੇ ਹੋ।
ਆਪੇ ਉਹਨਾਂ ਨਾਲ ਹੈਂਡਲ ਕਰ ਲਾਂਗੇ, ਅਸੀਂ ਭਰ ਲਾਂਗੇ ਜੀ।
ਹੂੰ।
ਮੈਂ ਤਾਂ ਕੱਲ ਆਪਣਾ ਕਰਨ ਗਿਆ ਹੀ ਸੀ ਰੈਡੀ ਹੋ ਕੇ ਵੀ ਆਪਣਾ ਚਲੋ ਆਪਣਾ
ਤਾਂ ਉਹੀ ਹੈ।
ਉਹੀ ਹੈ ਜੀ।
ਬੰਦ ਕਰੋ, ਤੁਸੀਂ ਦੱਸੋ ਆਪਦੀ ਗੱਲ।
ਦੇਣਾ ਵੀ ਆਪਣੇ ਨਾਮ।
ਇਹ ਅਮਜਦ ਅਲੀ ਡਾਕਟਰ ਹੈ ਜੀ, ਉਸ ਦਿਨ ਪਹਿਲੇ ਦਿਨ ਆਏ ਨੇ ਜੀ।
ਹੂੰ
ਉਹਨਾਂ ਦੇ ਨਾਲ ਇੱਕ ਮੈਡਮ ਆਈ ਸੀ। ਮੈਂ ਇਹਨਾਂ ਨੇ ਕੀ ਕਰਿਆ, ਕਾਨੂੰਗੋ ਸਾਹਿਬ ਦੇ ਵਿੱਚ ਦੀ ਇਹਨਾਂ ਨੇ ਗੱਲ ਕਰੀ ਜੀ, ਮੈਂ ਕੋਈ ਝੂਠ ਨਹੀਂ ਕਰਦਾ।
ਹੂੰ
ਇਹ ਕਹਿੰਦੇ ਵੀ 60,000 ਰੁਪਏ ਲੈ ਕੇ ਉੱਥੋਂ ਆ ਜਾ, ਉੱਥੋਂ ਜਾਂ ਤੇ ਵੀ ਤੂੰ ਸਮਾਣੇ ਤੋਂ ਆਪਾਂ ਦੁਕਾਨ ਤੇ ਮੀਟ ਕਰ ਲੈਂਦੇ ਹਾਂ, ਜਾਂ ਮਤਲਬ ਉੱਥੇ ਅਲੱਗ ਜਗ੍ਹਾ ਤੇ ਮਿਲ ਲੈਂਦੇ ਹਾਂ। ਫਿਰ ਮੈਨੂੰ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਛੱਡ ਦਿਓ। ਉਦੋਂ ਬਾਅਦ 'ਚ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਇਹ ਪੈਸੇ ਜ਼ਿਆਦੇ ਆ, ਤੁਸੀਂ ਜੈਨੂਅਲ ਫੀਸ ਜੇ ਤੁਹਾਡੀ 185 ਬਣਦੀ ਆ, ਤੁਸੀਂ ਚੈੱਕ 'ਚ ਭਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਜੀ। ਚੈੱਕ 'ਚ ਸਾਰੀ ਪੇਮੈਂਟ ਅੱਜ ਵੀ ਇਹਨਾਂ ਕੋਲ ਚੈੱਕ ਕਿਉਂ ਦੇਣ ਦਾ ਖਾਲੀ ਮਤਲਬ ਕੀ ਸੀ ਕਿ ਜਿੰਨੀ ਤੁਹਾਡੀ ਟੋਟਲ ਪੇਮੈਂਟ ਬਣਦੀ ਆ ਸਾਰੀ ਮੇਰੀ ਚੈੱਕ 'ਚ ਭਰ ਲਓ, ਮੇਰੇ ਨਾਲ ਪਟਾ ਕਰ ਦਿਓ ਜੀ। ਉਦੋਂ ਮੁੜ ਕੇ ਇਹਨਾਂ ਨੇ 2-2.5 ਮਹੀਨੇ ਕੋਈ ਗੱਲ ਨਹੀਂ ਕਰੀ ਜੀ ਮੇਰੇ ਨਾਲ। ਫਿਰ ਇਹਨਾਂ ਨੇ 2.5 ਮਹੀਨਿਆਂ ਬਾਅਦ ਨਾ ਮੇਰੇ ਪਿੰਡ 'ਚ ਕਿਸੇ ਨੂੰ ਪਤਾ, ਨਾ ਲੰਬੜਦਾਰ ਨੂੰ ਜੀ ਪਤਾ ਲੱਗਿਆ ਜੀ। ਇੱਥੇ ਆਏ, ਸੁਖਵਿੰਦਰ ਸਿੰਘ ਦੇ ਨਾਮ ਕਰਤਾ ਪਟਾ। ਮੈਨੂੰ ਬਿਨ ਦੱਸਿਆ ਜਿਹੜੇ ਚੌਂਕੀਦਾਰ ਸਾਹਿਬ ਅੱਜ ਬੋਲ ਰਹੇ ਆ, ਉਦੋਂ ਇਹਨਾਂ ਨੇ ਮੈਨੂੰ ਇਤਲਾਹ ਨਹੀਂ ਲਾਈ ਜੀ। ਮੈਂ ਇੱਥੇ ਆਇਆ, ਇੱਥੇ ਆ ਕੇ ਮੈਂ ਬੋਲਿਆ, ਮੈਂ ਇੱਥੇ ਆ ਕੇ ਕਿਹਾ ਵੀ ਕੀ ਗੱਲ ਹੋ ਗਈ ਜੀ, ਕੀ ਕਰਨ ਆਏ ਹੋ? ਕਹਿੰਦੇ ਜੀ ਐਂ ਕਰਕੇ ਵਾਰੰਟ ਕਬਜ਼ਾ ਫਲਾਣਾ ਢਮਕਾਣਾ। ਮੈਂ ਕਿਹਾ ਜੀ ਮੈਂ ਜਦੋਂ ਤੁਹਾਡੇ ਦਫ਼ਤਰ 'ਚ ਗਿਆ, ਚੈੱਕ ਲੈ ਕੇ ਪੇਮੈਂਟ ਦੇਣ ਗਿਆ, ਤੁਸੀਂ ਪੇਮੈਂਟ ਭਰ ਲਓ ਜੀ, ਮੇਰਾ ਤਾਂ ਕੋਈ ਰੌਲਾ ਹੀ ਨਹੀਂ, ਤੁਸੀਂ ਕਰ ਲਓ। ਮੁੜ ਕੇ ਕਹਿੰਦੇ ਜੀ, ਫਿਰ ਮੈਂ ਕਿਹਾ ਇੱਕ ਮੈਡਮ ਬੋਲੀ ਹੈ, ਕਹਿੰਦੀ, ਮੈਂ ਜੀ ਅਮਜਦ ਅਲੀ, ਕਹਿੰਦੀ ਉਹਦੀ ਤਾਂ ਜੀ ਬਦਲੀ ਹੋ ਗਈ ਵੀ ਉਹ ਤਾਂ ਚਲੇ ਗਏ। ਮੈਂ ਕਿਹਾ ਜੀ ਉਹਨਾਂ ਨੇ ਮੇਰੇ ਤੋਂ ਰਿਸ਼ਵਤ ਮੰਗੀ ਸੀ, ਮੈਂ ਰਿਸ਼ਵਤ ਨਹੀਂ ਦਿੱਤੀ, ਜੈਨੂਅਲ ਫੀਸ ਮੈਂ ਅੱਜ ਵੀ ਭਰਨ ਨੂੰ ਤਿਆਰ ਹਾਂ, ਮੈਂ ਕੱਲ੍ਹ ਵੀ ਭਰਨ ਨੂੰ ਤਿਆਰ ਹਾਂ। ਫਿਰ ਜਦੋਂ ਇੱਥੇ ਮੈਡਮ ਖੜੀ ਸੀ, ਮੈਡਮ ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਇਹ ਕਹਿ ਰਹੇ ਆ ਜੀ। ਮੈਂ ਕਿਹਾ ਬਾਬੇ ਪੀਰ ਦੀ ਜਗ੍ਹਾ ਜੀ, ਤੁਸੀਂ ਇੱਕ ਵਾਰੀ ਚੜ੍ਹ ਕੇ ਇੱਥੇ ਕਹਿ ਦਿਓ ਕਿ ਮੈਨੂੰ ਪਤਾ ਨਹੀਂ ਵੀ ਇਹ ਰਿਸ਼ਵਤ ਬਾਰੇ। ਮੈਡਮ ਚੁੱਪ ਕਰਕੇ ਜੀ ਇੱਥੋਂ ਗੱਡੀ 'ਚ ਕਾਨੋਕੋ ਸਾਹਿਬ ਨੇ ਭਜਾਈ ਗੱਡੀ, ਇੱਥੋਂ ਨਿਕਲ ਗਏ ਜੀ। ਹੁਣ ਵੀ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਮੈਡਮ ਉਹ ਗੱਡੀ 'ਚ ਬੈਠੇ ਆ, ਇੱਥੇ ਤੱਕ ਨਹੀਂ ਆਏ।
ਸ਼ਾਇਦ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਜੀ, ਉਹ ਵਿੱਚ ਸੀ ਜਦੋਂ ਇਹ ਗੱਲ ਕਰੀ ਹੈ 60,000 ਰੁਪਏ ਦੀ। ਮੁੱਦਾ ਸਿਰਫ ਇਹ ਸੀ ਕਿ ਮੈਂ ਰਿਸ਼ਵਤ ਤੋਂ ਮਨਾ ਕਰਿਆ, ਮੇਰੇ ਪਿੰਡ ਦੇ ਬੰਦੇ ਤੋਂ ਰਿਸ਼ਵਤ ਲੈ ਲਈ, ਉਹਨੇ ਨਾ ਕਰਾਤੀ। ਜਿਹੜੀ ਅਖਬਾਰ ਦੀ ਗੱਲ ਕਰਦੇ ਆ ਸਰ ਵੀ ਓਪਨਲੀ ਬੋਲੀ ਕਰਾ ਕੇ ਅਖਬਾਰ 'ਚ ਛਪਾਈ, ਐਡੀ ਕੁ ਖਬਰ ਹੈ ਜੀ। ਮੇਰੇ ਪਿੰਡ ਦੇ 1200 ਵੋਟ ਹੈ, 1200 ਵੋਟ ਦੇ ਵਿੱਚ ਇੱਕ ਬੰਦੇ ਨੂੰ ਅਖਬਾਰ ਨਹੀਂ ਪੜ੍ਹੀ ਗਈ ਜੀ। ਉਸੇ ਦਿਨ ਦੀ ਅਖਬਾਰ ਕੀ ਸੁਖਵਿੰਦਰ ਸਿੰਘ ਨੂੰ ਇਕੱਲੇ ਨੂੰ ਕਿਵੇਂ ਦੇਖ ਗਈ ਜੀ ਓਡੀ ਐਡੀ ਕੁ ਖਬਰ ਜੀ ਕਿ ਇਹ ਵਕਫ ਬੋਰਡ ਦੀ ਅੱਜ ਬੋਲੀ ਆ ਗਈ, ਮੈਂ ਇਕੱਲਾ ਜਾ ਕੇ ਬੋਲੀ ਦੇ ਆਵਾਂ? ਕਿ ਇਹਨਾਂ ਦਾ ਹੱਕ ਨਹੀਂ ਸੀ ਬਣਦਾ ਕਿ ਮੇਰੇ ਪਿੰਡ ਦੇ ਕਿਸੇ ਲੰਬੜਦਾਰ ਨੂੰ ਜਾਂ ਕਿਸੇ ਮੋਹਤਬਾਰ ਬੰਦੇ ਨੂੰ ਦੱਸਣ ਦਾ ਕਿ ਭਾਈ ਉਹ ਜਗ੍ਹਾ ਵਿਹਲੀ ਪਈ ਆ, ਅਸੀਂ ਉਹਦੀ ਬੋਲੀ ਕਰਨੀ ਹੈ? ਬੋਲੀ ਕਰਦੇ ਦੋ ਬੰਦੇ ਵੀ ਮੇਰੇ ਪਿੰਡ ਦੇ ਇਹਨਾਂ ਦੇ ਖਿਲਾਫ ਦਿਖਾ ਦਿਓ ਖੜੇ ਹੋ ਕੇ ਬੋਲੀ ਦੇ ਵਿੱਚ, ਅਸੀਂ ਮਨਜ਼ੂਰ ਹਾਂ।
ਹੁਣ ਕਬਜ਼ਾ ਕਰਨ ਲਈ ਆਏ ਆ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ, ਮੈਂ ਇਕੱਲਾ ਨਹੀਂ, ਮੈਂ ਆਪਣੀ ਪੰਚਾਇਤ ਵੱਲੋਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਜੀ। ਐਸਡੀਐਮ ਸਾਹਿਬ ਦੇ ਦਰਖਾਸਤ ਅੱਡ ਦਿੱਤੀ ਹੋਈ ਹੈ ਜੀ, ਪੰਚਾਇਤ ਵੱਲੋਂ ਦਿੱਤੀ ਹੈ ਜੀ, ਨਾ ਕੋਈ ਸੁਖਵਿੰਦਰ ਕੌਰ ਵੱਲੋਂ ਨਾ ਕਿਸੇ ਹੋਰ ਵੱਲੋਂ।
ਸੁਖਵਿੰਦਰ ਕੌਰ ਕੌਣ ਨੇ?
ਇਹ ਸੁਖਵਿੰਦਰ ਕੌਰ ਮੇਰੇ ਪਿੰਡ ਦੀ ਨੇ ਜੀ।
ਕਿ ਹੈਗੇ ਨੇ ਇੱਥੇ?
ਹਾਂਜੀ ਹੈਗੇ ਨੇ ਜੀ, ਉਹ ਜਸਵਿੰਦਰ ਕੌਰ ਨੇ ਜੀ, ਤੁਰ ਗਏ ਹੁਣੀ ਗਏ ਨੇ ਜੀ, ਇੱਥੇ ਹੀ ਸਨ ਜੀ। ਨੰਬਰ 2 ਤੇ ਹੁਣ ਮੈਂ ਜਦੋਂ ਆਪਣੀ ਪੰਚਾਇਤ ਨਾਲ ਸਾਰੀ ਨਾਲ ਗੱਲ ਕਰੀ ਹੈ ਜੀ, ਇਹ ਸਾਰੀ ਦੱਸੀ ਹੈ ਵੀ ਆਪਾਂ ਇਹ ਕਬਰਸਤਾਨ ਭਾਈਚਾਰੇ ਮੁਸਲਮ ਭਾਈਚਾਰੇ ਨੂੰ ਦਿੱਤੀ ਸੀ ਜਗ੍ਹਾ, ਉਹਨਾਂ ਵਾਸਤੇ ਵੀ ਕਬਰਾਂ ਵਾਸਤੇ ਜੀ। ਹੁਣ ਮੁਸਲਮ ਭਾਈਚਾਰਾ ਹੈ ਨਹੀਂ ਜੀ। ਇਹਨਾਂ ਨੇ ਕੀ ਕਰਿਆ ਜਦੋਂ 99 ਦੇ ਵਿੱਚ ਇੰਤਕਾਲ ਕਰਾਇਆ ਹੈ, ਮੈਂ ਸਾਰੀ ਆਹ ਡਿਟੇਲ ਜਿਵੇਂ ਇਹ ਕਹਿੰਦੇ ਨੇ ਨਾ ਅਸੀਂ ਕਢਾਈ ਹੈ ਸਰ, ਮੈਂ ਤੁਹਾਨੂੰ ਆਹ ਤਾਂ ਮੇਰੀ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਜੀ ਉਹਦੀ ਕਾਪੀ ਹੈ ਜੀ ਸਾਰੀ, ਇਹ ਲਾਇਆ ਹੋਈ ਦੀ 2 ਤਰੀਕ ਪਾਈ ਹੋਈ ਹੈ ਜੀ, ਉਹਦੇ 'ਚ ਜੋ ਵੀ ਹੋਊਗਾ। ਆਹ ਮੇਰੀ ਪੰਚਾਇਤ ਵੱਲੋਂ ਮੈਂ ਸਾਰਿਆਂ ਦੇ ਸਾਈਨ ਕਰਾ ਕੇ ਦੇ ਕੇ ਆਇਆ ਜੀ। ਆਹ ਫੜੋ ਜੀ ਫੁੱਲਰ ਸਾਹਿਬ, ਆਹ ਜਮ੍ਹਾਂਬੰਦੀ ਪਈ ਹੈ ਜੀ 1900 ਲੈ ਕੇ 77 78 ਦੀ, ਪੁਰਾਣਾ ਰਿਕਾਰਡ ਹੈ ਜੀ। ਇੱਥੇ ਕੀ ਲਿਖਿਆ ਹੋਇਆ? ਗ੍ਰਾਮ ਪੰਚਾਇਤ ਨਕਟੇ ਜੀ। ਉਸ ਤੋਂ ਬਾਅਦ ਲਿਖਿਆ ਹੋਇਆ ਕਬਰਸਤਾਨ। ਇਹਨਾਂ ਨੂੰ ਉਸ ਤੋਂ ਬਾਅਦ ਕੋਈ ਵੀ ਇਹਦੇ 'ਚ ਸਰਪੰਚ ਲੰਬੜਦਾਰ ਦੇ ਸਾਈਨ ਨਹੀਂ। ਇਹਨਾਂ ਨੇ ਇੱਕ ਐਪਲੀਕੇਸ਼ਨ ਲਾ ਕੇ ਜਦੋਂ ਵਕਫ ਬੋਰਡ ਦਾ ਰੂਲ ਬਦਲਿਆ ਨਾ, ਐਪਲੀਕੇਸ਼ਨ ਲਾ ਕੇ ਇਹਨਾਂ ਨੇ ਆਪਣੀ ਇੰਤਕਾਲ ਕਰਾ ਲਈ। ਕਿਸੇ ਨੂੰ ਉਸ ਟਾਈਮ ਵੀ ਨਹੀਂ ਦੱਸਿਆ ਜੀ, ਕਿਉਂਕਿ ਉਸ ਟਾਈਮ 99 78 ਦੇ ਵਿੱਚ ਅਨਪੜ੍ਹਤਾ ਸੀ, ਕੀ ਕਿਸੇ ਨੂੰ ਪਤਾ ਸੀ ਜੀ। ਤੇ ਅੱਜ 78 ਤੋਂ ਲੈ ਕੇ ਹੁਣ ਤੱਕ ਜੀ ਕਿਸੇ ਨੂੰ ਪਤਾ ਵੀ ਨਹੀਂ ਸੀ ਇਹ ਵਕਫ ਬੋਰਡ ਦੀ ਜ਼ਮੀਨ ਹੈ ਜੀ। ਇਹ ਵਕਫ ਬੋਰਡ ਦੀ ਜ਼ਮੀਨ ਦਾ ਜਦੋਂ ਤੋਂ ਪਤਾ ਲੱਗਿਆ ਉਦੋਂ ਤੋਂ ਇਹਨਾਂ ਨਾਲ ਗੱਲਬਾਤ ਹੋਈ ਹੈ। ਮੈਂ ਹੱਥ ਬੰਨ੍ਹ ਕੇ ਇਹੀ ਗੱਲ ਕਰਦਾ ਜੀ ਕਿ ਇਹ ਪੰਚਾਇਤ ਨੇ ਦਾਨ ਕਰੀ ਸੀ ਮੁਸਲਮ ਭਾਈਚਾਰੇ ਨੂੰ, ਤੁਸੀਂ ਬੇਸ਼ੱਕ ਲੈ ਲਓ, ਪਰ ਜੇ ਕਿਸੇ ਹੋਰ ਪਿੰਡ ਦੇ ਬੰਦੇ ਨੂੰ ਠੇਕੇ ਤੇ ਦਿੰਦੇ ਨੇ ਸਾਨੂੰ ਮਨਜ਼ੂਰ ਨਹੀਂ ਜੀ। ਬੇਸ਼ੱਕ ਸਾਡੀ ਪੰਚਾਇਤ ਦੀ ਖਾਲੀ ਜਗ੍ਹਾ ਛੱਡ ਦੇਣ, ਅੱਜ ਇਹਨੂੰ ਖਾਲੀ ਕਰਕੇ ਅਸੀਂ ਗਰਾਊਂਡ ਵੀ ਬਣਾਉਣ ਨੂੰ ਤਿਆਰ ਹੈ ਜੀ।
ਇਹ ਕਹਿੰਦੇ ਵੀ 2006 ਤੋਂ ਤੁਸੀਂ ਜਿਹੜੀ ਕਹਿੰਦੇ ਬੋਲੀ ਪੇਮੈਂਟ ਨਹੀਂ ਭਰੀ ਹੈਗੀ ਤੁਹਾਨੂੰ ਕਿਸੇ।
ਆਪਾਂ ਨੇ ਨਹੀਂ ਭਰੀ ਜੀ, ਆਪਣੇ ਨਾਲ ਤਾਂ ਇਹਨਾਂ ਦਾ ਲਾਗਾ ਦੇ ਅੱਗੇ ਨਹੀਂ, ਜਸਵਿੰਦਰ ਕੌਰ ਨਾਲ ਸੀ ਜੀ ਇਹਨਾਂ ਦਾ। ਜਸਵਿੰਦਰ ਕੌਰ ਨਾਲ ਕੇਸ ਚੱਲਿਆ ਜੀ, ਜਸਵਿੰਦਰ ਕੌਰ ਤੋਂ ਇਹਨਾਂ ਨੇ ਪੈਲੀ ਲਈ ਹੈ ਜੀ। ਬਾਅਦ ਚ ਵੀ ਉਹਨਾਂ ਨਾਲ ਕੇਸ ਚੱਲਿਆ, ਉਹਨਾਂ ਨੇ ਭਰੀ ਨਹੀਂ ਭਰੀ ਪਤਾ ਨਹੀਂ। ਜਦੋਂ ਆਪਾਂ ਨੂੰ ਪਤਾ ਲੱਗਿਆ ਆਪਾਂ ਇਹਨਾਂ ਨੂੰ ਖਾਲੀ ਚੈੱਕ ਦਿੱਤਾ ਸੀ ਇਸੇ ਕਰਕੇ ਕਿ ਆਪਦੀ ਪੇਮੈਂਟ ਭਰ ਲਓ। ਮੇਰਾ ਇਹਨਾਂ ਨੇ ਚੈੱਕ ਨਹੀਂ ਮੋੜਿਆ, ਮੇਰੇ ਤੋਂ ਰਿਸ਼ਵਤ ਲੈਣ ਦੇ ਚੱਕਰ 'ਚ ਨਹੀਂ ਮੋੜਿਆ ਜੀ। ਰਿਸ਼ਵਤ ਮੰਗਦੇ ਸੀ, ਮੈਂ ਦਿੱਤੀ ਨਹੀਂ, ਹੋਰ ਨੇ ਦਿੱਤੀ, ਉਹਨਾਂ ਨੇ ਨਾਲ ਲਵਾਈ ਹੈ ਜੀ।
ਓਕੇ, ਤੁਹਾਡਾ
ਰੈਂਟ ਕਲੈਕਟਰ ਜੀ ਸੰਗਰੂਰ।
ਜੀ, ਕੀ ਮਸਲਾ ਹੈਗਾ ਪੂਰਾ ਜਿਹੜਾ ਅੱਜ ਪਿੰਡ ਨਕਟੇ ਦੇ ਵਿੱਚ ਤੁਸੀਂ ਵਕਫ ਬੋਰਡ ਦੀ ਜ਼ਮੀਨ ਦੇ ਕਬਜ਼ੇ ਪ੍ਰਤੀ ਆਏ ਹੋ?
ਮਸਲਾ ਤਾਂ ਇਹੀ ਹੈ ਜੀ ਕਿ ਇਹ ਜਿਹੜਾ ਇਹ ਜਗ੍ਹਾ ਦਾ ਪਟਾ ਸੀ ਜਸਵਿੰਦਰ ਕੌਰ ਜੀ ਨੇ, ਜੋ ਉੱਥੇ ਦੇ ਰੈਜ਼ੀਡੈਂਟ ਨੇ ਪਿੰਡ ਦੇ, ਉਹਨਾਂ ਦੇ ਨਾਮ ਚੱਲਦਾ ਆ ਰਿਹਾ ਸੀ। 2006 ਤੱਕ ਉਹਨਾਂ ਨੇ ਪੇ ਕੀਤਾ, ਉਹ ਤੋਂ ਬਾਅਦ ਉਹਨਾਂ ਨੇ ਪੇ ਕਰਨਾ ਬੰਦ ਕਰਤਾ। ਉਹਨਾਂ ਨੂੰ ਨੋਟਿਸ ਗਿਆ ਤਾਂ ਕਈ ਵਾਰ ਉਹ ਦਫ਼ਤਰ ਆ ਕੇ ਟਾਈਮ ਲਿਆ ਵੀ ਮੇਰਾ ਫਾਈਨੈਂਸ਼ੀਅਲੀ ਚੱਲ ਰਿਹਾ ਕੰਮ ਵੀਕ ਥੋੜ੍ਹਾ ਜਿਹਾ, ਤੇ ਜਦੋਂ ਕਾਫੀ ਟਾਈਮ ਲੰਘ ਗਿਆ ਤਾਂ ਉਹਨਾਂ ਦੇ ਫਿਰ ਲੀਗਲ ਐਕਸ਼ਨ ਲਿਆ ਗਿਆ ਵਕਫ ਐਕਟ ਦੇ ਜਿਹੜੇ ਅੰਡਰ ਸੈਕਸ਼ਨ 54 ਦੇ ਤਹਿਤ। ਤਾਂ ਉਹ ਫਿਰ ਵਕਫ ਟ੍ਰਿਬਿਊਨਲ ਵਿੱਚ ਉੱਥੇ ਆਪਣੇ ਕੇਸ ਚੱਲਿਆ ਜੀ ਪਟਿਆਲੇ, ਤਾਂ ਉੱਥੇ ਵੀ ਇਹ ਹਾਜ਼ਰ ਨਹੀਂ ਹੋਏ, ਤਾਂ ਕੋਰਟ ਦਾ ਜਿਹੜਾ ਡਿਸੀਜਨ ਇਹਨਾਂ ਦੇ ਖਿਲਾਫ ਆਇਆ ਤੇ ਜਗ੍ਹਾ ਨੂੰ ਖਾਲੀ ਕਰਾਉਣ ਦੇ ਆਰਡਰ ਹੋਏ।
ਇੱਕ ਜਦੋਂ ਗੱਲਬਾਤ ਚੱਲ ਰਹੀ ਸੀ, ਇੱਕ ਚੈੱਕ ਦੀ ਗੱਲ ਚੱਲ ਰਹੀ ਸੀ ਜਿਹਦੇ ਵਿੱਚ ਤੁਸੀਂ ਕਿਹਾ ਤੁਸੀਂ ਵਾਪਸ ਲੈਣ ਨਹੀਂ ਆਏ, ਕੀ ਚੈੱਕ ਸੀ, ਕਿੰਨੇ ਦਾ ਚੈੱਕ ਸੀ?
ਚੈੱਕ ਤਾਂ ਇਹਨਾਂ ਨੇ ਚੈੱਕ ਦੀ ਗੱਲ ਤਾਂ ਇੱਦਾਂ ਹੈ ਜੀ, ਜਿਸ ਦਿਨ ਫਸਟ ਡੇ ਇੱਥੇ ਆਏ ਸੀ ਤਾਂ ਇਹਨਾਂ ਨੇ ਕਿਹਾ ਕਿ ਸਾਡੇ ਨਾਂ ਕਰ ਦਿਓ ਤੁਸੀਂ, ਤੇ ਇਹਨਾਂ ਨੇ ਅਸੀਂ ਸਿਕਿਉਰਿਟੀ ਦੇ ਤਰਫ ਤੋਂ ਇੱਕ ਚੈੱਕ ਲੈ ਲੈਂਦੇ ਹੁੰਦੇ ਹਾਂ, ਤੇ ਇਹਨਾਂ ਨੇ ਚੈੱਕ ਦਿੱਤਾ ਸੀ।
ਕਿੰਨੇ ਦਾ ਚੈੱਕ ਦਿੱਤਾ ਸੀ?
ਚੈੱਕ ਖਾਲੀ ਹੈ ਜੀ ਉਹ, ਕੋਈ ਉਹਦੇ ਮਤਲਬ ਕੈਂਸਲ ਕੀਤਾ ਹੋਇਆ ਸਾਨੇ ਤਾਂ।
ਕੀ ਤੁਸੀਂ ਹੁਣ ਅੱਜ ਕਬਜ਼ਾ ਲੈਣ ਆਏ ਹੋ, ਵਾਪਸ ਨਾਲ ਲੈ ਕੇ ਆਏ ਹੋ ਚੈੱਕ?
ਨਹੀਂ, ਚੈੱਕ ਨਹੀਂ ਲੈ ਕੇ ਆਏ ਜੀ।
ਕਾਰਨ?
ਚੈੱਕ ਕਾਰਨ ਇਹ ਸੀ ਕਿ ਹੁਣ ਇਹ ਆਪ ਆ ਕੇ ਲੈ ਕੇ ਜਾ ਸਕਦੇ ਨਹੀਂ ਉੱਥੋਂ, ਉਦੋਂ ਦੇ ਸਾਡੇ ਕੋਲ ਆਏ ਨਹੀਂ।
ਦਫ਼ਤਰ 'ਚ ਹੀ ਦੇ ਕੇ ਗਏ ਤੇ ਦਫ਼ਤਰ 'ਚ ਹੀ ਲੈ ਜਾਏ।
ਹਾਂਜੀ।
ਨਹੀਂ, ਇਹ ਕਹਿ ਰਹੇ ਨੇ ਕਿ ਸਾਨੂੰ ਇਹ ਜ਼ਮੀਨ ਦੇਤੀ ਸੀ ਤਾਂ ਚੈੱਕ ਲਿਆ ਉਹਨਾਂ ਨੇ, ਸਾਡਾ ਚੈੱਕ
ਨਹੀਂ ਜੀ, ਜ਼ਮੀਨ ਤਾਂ ਜਦ ਆਹ ਦੇਖੋ ਜੀ, ਲੀਜ਼ ਆਰਡਰ ਜਿਹੜਾ ਹੁੰਦਾ ਐਦਾਂ ਅਪਰੂਵ ਹੋ ਕੇ ਦਿੱਤੀ ਜਾਂਦੀ ਹੈ, ਐਵੇਂ ਜ਼ੁਬਾਨੀ ਤੌਰ ਤੇ ਨਹੀਂ ਦਿੱਤੀ ਜਾਂਦੀ। ਔਰ ਚੈੱਕ ਜਿਹੜਾ ਕੈਂਸਲ ਕੀਤਾ ਪਿਆ ਜੀ ਉਸੇ ਦਿਨ ਦਾ, ਉਹਨੂੰ ਆ ਕੇ ਜਦ ਮਰਜ਼ੀ ਲੈ ਸਕਦੇ, ਨਾ ਕਿਸੇ ਦੇ ਕੰਮ ਦਾ ਉਹ।
ਇਹ ਕਹਿੰਦੇ ਨੇ ਵੀ ਅਸੀਂ ਹੁਣ ਉੱਥੇ ਖੇਤੀ, ਅਗਰ ਜੇ ਇਹ ਵਕਫ ਬੋਰਡ ਕਰੇ ਸਾਨੂੰ ਕੋਈ ਰੋਕ ਨਹੀਂ ਗੀ, ਪਰ ਅਸੀਂ ਕਹਿੰਦੇ ਸੁਖਵਿੰਦਰ ਸਿੰਘ ਉੱਥੇ ਖੇਤੀ ਨਹੀਂ ਕਰਦਾ।
ਨਹੀਂ, ਵਕਫ
ਨਹੀਂ, ਉਹ ਵਕਫ ਜੇ ਸਾਰਾ ਬੋਰਡ ਡਿਸੀਜਨ ਲਊਗਾ, ਡਿਪਾਰਟਮੈਂਟ ਡਿਸੀਜਨ ਲਊਗਾ ਕਿਹਨੂੰ ਦੇਣੀ ਹੈ ਕਿਹਨੂੰ ਨਹੀਂ।
ਓਕੇ।
ਮੈਂ ਮੋਹਸਿਨ ਅਲੀ, ਪੰਜਾਬ ਵਕਫ ਬੋਰਡ ਸਟੇਟ ਅਫਸਰ ਸੰਗਰੂਰ, ਅੱਜ ਇੱਥੇ ਮੌਕਾ ਕਬਜ਼ਾ ਕਾਰਵਾਈ 'ਤੇ ਪਹੁੰਚਿਆ ਜੀ ਪਿੰਡ ਨਾਕਟੇ, ਜਿਹਦੇ ਵਿੱਚ ਕਿ ਆਪਣੇ ਮਾਨਯੋਗ ਹਾਈ ਕੋਰਟ HS Grewal ਜੀ ਦੀ ਚੇਅਰਮੈਨ ਪੰਜਾਬ ਵਕਫ ਟ੍ਰਿਬਿਊਨਲ ਤੋਂ ਆਰਡਰ ਹੋਇਆ ਜੀ, ADG ਸਾਹਿਬ ਤੋਂ 17/2/23 ਦਾ, 17/2/23 ਦਾ ਹੋਇਆ ਜੀ ਜਸਵਿੰਦਰ ਕੌਰ ਦੇ ਖਿਲਾਫ ਜੀ।
5 ਵਿਗੇ 10
ਤੇ 5 ਵਿੱਘੇ 10 ਵਿਸਵੇ ਪ੍ਰਾਪਰਟੀ ਦਾ, ਖਸਰਾ ਨੰਬਰ 403, ਪਿੰਡ ਨਾਕਟਾ, ਜਿਹਦੇ ਤਹਿਤ ਇਹਦੀ ਕਾਰਵਾਈ ਚੱਲਦੀ ਸੀਗੀ ਤੇ ਉਸ ਦੇ ਦੌਰਾਨ ਜੀ
ਕਦੋਂ ਤੋਂ ਡਿਫਾਲਟਰ ਨੇ ਨਾ ਸਾਰਾ ਕੁਝ।
ਡਿਫਾਲਟਰ ਕਦੋਂ ਤੋਂ ਨੇ?
2006 ਤੋਂ।
2006 ਤੋਂ ਇਹ ਡਿਫਾਲਟਰ ਚੱਲਦੇ ਆ ਰਹੇ ਨੇ ਜੀ।
ਕੋਈ ਇਹਨਾਂ ਨੂੰ
ਇਹ ਪਹਿਲਾਂ ਪਟਾ ਹੋਇਆ ਸੀਗਾ ਜੀ, ਇਹਨਾਂ ਨੇ 2006 ਤੋਂ ਬਾਅਦ ਕੋਈ ਰਕਮ ਨਹੀਂ ਭਰੀ ਹੈਗੀ। ਉਹ ਤੋਂ ਬਾਅਦ ਪੰਜਾਬ ਵਕਫ ਬੋਰਡ ਨੇ ਹਾਂਜੀ, ਹਰ ਸਾਲ ਦੀ ਭਰਨੀ ਪੈਂਦੀ ਹੁੰਦੀ ਹੈ।
ਸਾਲ ਦੀ ਭਰਨੀ ਪੈਣੀ ਹੁੰਦੀ ਹੈ? ਠੀਕ ਹੈ।
ਦਫਾ 54 ਦੇ ਵਕਫ ਐਕਟ ਦੇ ਤਹਿਤ ਇਹਨਾਂ ਦਾ ਇੱਕ ਕੇਸ ਲਗਾਇਆ ਗਿਆ, ਸਾਰੀ ਕਾਨੂੰਨੀ ਕਾਰਵਾਈ ਪੂਰੀ ਹੋਈ। ਉਹ ਤੋਂ ਬਾਅਦ 'ਚੋਂ ਆਪਣੇ ਮਾਨਯੋਗ ਅਦਾਲਤ ਨੇ ਆਰਡਰ ਜਾਰੀ ਕੀਤੇ। ਆਰਡਰ ਜਾਰੀ ਤਹਿਤ ਹੀ ਉਹ ਤੋਂ ਬਾਅਦ ਸਾਨੂੰ ਆਰਡਰ ਜਾਰੀ ਹੋਏ ਤੇ ਇਹ ਕੋਰਟ 'ਚ ਵੀ ਪੇਸ਼ ਨਹੀਂ ਹੋਏ ਹੈਗੇ। ਤੇ ਇੱਕ ਮਿਤੀ ਉਹ ਤੋਂ ਬਾਅਦ 'ਚੋਂ ਉਹ ਮੈਂ ਦੱਸ ਦਿੰਦਾ।
ਵਿੱਚ ਨਾ ਬੋਲੋ ਜੀ।
ਤੇ ਮਿਤੀ ਕਿਹੜੀ 23 ਤਰੀਕ ਦਾ ਇਹ? 23 ਨੂੰ ਤਾਂ ਇਹ ਡਿਸਪੈਚ ਹੋਇਆ। 24 ਤਰੀਕ ਦੇ ਪੰਜਾਬ ਕੇਸਰੀ ਦੇ ਅਖਬਾਰ 'ਚ ਤੇ ਪੰਜਾਬੀ ਜਗਬਾਣੀ ਦੇ ਅਖਬਾਰ 'ਚ ਖੁੱਲ੍ਹੀ ਬੋਲੀ ਲਈ ਨੋਟਿਸ ਇਨਵੀਟੇਸ਼ਨ ਦਿੱਤੀ ਗਈ, ਤੁਸੀਂ ਦਿਖਾ ਸਕਦੇ ਹੋ। ਆ ਪਿਆ ਜੀ ਇੱਥੇ, ਚਲੋ ਮਾਰ ਲਓ ਕੈਮਰਾ। ਉਹ ਤੋਂ ਬਾਅਦ 'ਚੋਂ ਇਹਦੀ ਬੋਲੀ ਹੋਈ।
ਖੁੱਲ੍ਹੀ ਬੋਲੀ ਹੋਈ ਕਿੱਥੇ?
ਹਾਂਜੀ, ਇਹ ਪੰਜਾਬ ਵਕਫ ਬੋਰਡ ਦੇ ਦਫ਼ਤਰ 'ਚ ਹੋਈ ਜੀ।
ਕਿਹੜੀ ਜਗ੍ਹਾ ਜੀ?
ਪੰਜਾਬ ਵਕਫ ਬੋਰਡ ਦਫ਼ਤਰ ਜੀ।
ਇੱਥੇ ਕੋਈ ਪਿੰਡ ਦੇ ਵਿੱਚ ਮੁਨਾਦੀ ਵਗੈਰਾ ਵੀ ਕਰਵਾਈ ਗਈ ਇਸ ਤੋਂ ਇਲਾਵਾ?
ਨਹੀਂ ਜੀ, ਅਖਬਾਰ 'ਚ ਹੀ ਹੁੰਦਾ ਸਾਡੇ ਨਾ ਹੁੰਦਾ ਵੀ ਜਾਂ ਤਾਂ ਜੇ ਤਾਂ ਤੁਸੀਂ ਚੌਂਕੀਦਾਰ ਰਾਹੀਂ ਇੱਕ ਮੁਨਾਦੀ ਕਰਾਉਣੀ, ਇੱਕ ਉਹ ਵੇ ਹੁੰਦਾ। ਜੇ ਅਖਬਾਰ 'ਚ ਦੇਤੀ ਤਾਂ ਮੁਨਾਦੀ ਲੋੜ ਨਹੀਂ, ਤਾਂ ਅਖਬਾਰ 'ਚ ਹੀ ਹੋ ਗਿਆ, ਓਪਨ ਬਿੱਡ ਹੀ ਹੋ ਗਈ ਨਾ।
ਪੰਚਾਇਤ ਇਨਵੋਲਵ ਹੋ ਨਹੀਂ ਸਕਦੀ ਜੀ?
ਨਹੀਂ ਹੋ ਸਕਦੀ ਹੈ, ਸਾਰਿਆਂ ਵਾਸਤੇ ਸੀਗਾ। ਦੇਖੋ ਆਹ ਲਿਖਿਆ, ਤੁਸੀਂ ਇਹਨੂੰ ਪਹਿਲਾਂ ਦਿਖਾਓ ਥੋੜ੍ਹਾ ਜਿਹਾ, ਸਾਰਿਆਂ ਵਾਸਤੇ ਹੀ ਹੈ ਇੱਥੇ।
ਠੀਕ ਹੈ ਜੀ।
ਪੰਚਾਇਤ ਐਲੀਗੇਸ਼ਨ ਲਾਉਂਦੀ ਵੀ ਸਾਨੂੰ ਬੁਲਾਇਆ ਨਹੀਂ ਗਿਆ ਜਦੋਂ ਬੋਲੀ
ਸਰ, ਹੁਣ ਅਸੀਂ ਅਖਬਾਰ 'ਚ ਦੇ ਦਿੱਤੇ ਜੀ, ਹੁਣ ਅਸੀਂ ਇਕੱਲੇ ਇਕੱਲੇ ਨੂੰ ਤਾਂ ਨੋਟਿਸ ਕੱਢਦੇ ਨਹੀਂ ਹੈਗੇ, ਨਾ ਕੱਢਦੇ ਆ। ਦੇਖੋ, ਪੰਚਾਇਤ ਨੂੰ ਸਭ ਪਤਾ ਸੀਗਾ, ਸਾਰਾ ਕੁਝ ਸੀਗਾ ਨਾ।
ਇਹ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਵੀ ਕਬਰਸਤਾਨ
ਦੇਖੋ, ਇਹਨਾਂ ਬੰਦਿਆਂ ਨੂੰ ਵੀ ਪਤਾ ਲੱਗਿਆ ਨਾ, ਇਹ ਵੀ ਪਿੰਡ ਦੇ ਹੀ ਨਾ, ਇਹਨਾਂ ਨਾਲ ਵੀ ਆਏ ਨਾ।
ਜੀ ਨੂੰ ਪਹਿਲਾਂ ਸੰਮਨ ਇਹ ਆਏ
ਹਾਂ, ਸਮਨਿੰਗ ਸਾਰਾ ਕੁਝ ਹੋਇਆ, ਕੋਰਟ ਦੇ ਆਰਡਰ ਵੀ ਤਮੀਲ ਕਰਾਈ ਗਏ, ਸਾਰਾ ਕੁਝ ਹੋਇਆ, ਇਹਨਾਂ ਨੂੰ ਸਭ ਕੁਝ ਨੌਲੇਜ ਸੀਗੀ, ਠੀਕ ਹੈ ਨਾ। ਜਦੋਂ ਤਾਂ ਇਹ ਪੇਸ਼ ਨਹੀਂ ਹੋਏ ਹੈਗੇ, ਉਹ ਤੋਂ ਬਾਅਦ ਚੋਂ ਦੇਖੋ ਮਹਿਕਮੇ ਨੇ ਤਾਂ ਆਪਣਾ ਕਾਰਵਾਈ ਕਰਨੀ ਹੈ ਨਾ, ਮਹਿਕਮੇ ਨੇ ਉਹ ਤੋਂ ਬਾਅਦ ਚੋਂ ਪੱਟਾ ਕਰਤਾ ਆਪਣੇ
ਜਿਹੜੀ ਇਹ ਕਬਰਿਸਤਾਨ ਵਾਲੀ ਜਗ੍ਹਾ ਹੈ ਜੀ, ਠੇਕੇ ਤੇ ਦੇ ਸਕਦੇ ਨੇ ਜ਼ਮੀਨ?
ਹਾਂਜੀ, ਦੇ ਸਕਦੇ ਹਾਂ ਜੀ। ਜਿਹੜਾ ਨਾਨ ਯੂਜ਼ ਗ੍ਰੇਵਯਾਰਡ ਹੈ, ਜੇਕਰ ਉਰੇ ਕੋਈ ਮੁਸਲਮਾਨ ਪਰਿਵਾਰ ਨਹੀਂ ਹੈਗਾ ਤਾਂ ਫਿਰ ਅਸੀਂ ਉਹਨੂੰ ਲੀਜ਼ 'ਤੇ ਕਰ ਸਕਦੇ ਹਾਂ। ਇਹ ਸਾਡੇ ਐਕਟ 'ਚ ਪ੍ਰੋਵੀਜ਼ਨ ਹੈਗੀ ਹੈ, ਪੰਜਾਬ ਸਟੇਟ ਤੇ ਹਿਮਾਚਲ ਤੇ ਹਰਿਆਣਾ ਨੂੰ ਸਪੈਸ਼ਲ ਪ੍ਰੋਵੀਜ਼ਨ ਹੈ ਵਕਫ ਐਕਟ 'ਚ। ਉਹ ਤੋਂ ਬਾਅਦ
ਸਰਪੰਚ ਐਲੀਗੇਸ਼ਨ ਲਾਉਂਦੇ ਨੇ ਕਿ ਰਿਸ਼ਵਤ ਦੀ ਗੱਲ ਚੱਲੀ ਹੈ
ਜੀ। ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ। ਉਹ ਤਾਂ ਐਲੀਗੇਸ਼ਨ ਤੁਹਾਡੇ ਸਾਹਮਣੇ ਹੀ ਦੇਖੋ, ਆਪਣੇ ਬੰਦਿਆਂ ਤੇ ਵੀ ਲਾਉਣ ਲੱਗ ਗਏ ਪਿੰਡ ਤੇ। ਕੱਲ੍ਹ ਉਹ ਮੇਰੇ ਤੇ ਵੀ ਲਾ ਸਕਦੇ ਨੇ, ਕਿਸੇ ਤੇ ਵੀ ਲਾ।
ਜਿਹੜੇ ਚੈੱਕ ਚੈੱਕ ਦੀ ਗੱਲ ਹੋ ਰਹੀ ਹੈ ਬਾਈ
ਇਲਜ਼ਾਮ ਦਾ ਤਾਂ ਕੋਈ ਚੱਕਰ ਉਹਦਾ ਮੈਨੂੰ ਹਜੇ ਕੋਈ ਨਹੀਂ ਪਤਾ ਜੀ। ਮੈਂ ਹਜੇ ਮੈਨੂੰ ਕੁਝ ਨਹੀਂ ਪਤਾ ਜੀ ਉਹਦੇ ਬਾਰੇ।
ਕਿਹੜਾ ਚੈੱਕ ਹੈ, ਕਿੰਨੇ ਦਾ ਚੈੱਕ ਹੈ?
ਜਿਹੜਾ ਵੀ ਹੋਊਗਾ ਮੈਂ ਜਾਣਕਾਰੀ ਦੇ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਸਾਰਾ ਜਨਤਕ ਹੋ ਜਾਊਗਾ।
ਤੇ ਉਹ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਦੇਤੀ
ਜੀ। ਕੋਈ ਆਰਡਰ ਨਹੀਂ ਹੈਗੇ ਉਹਨਾਂ ਕੋਲ, ਜੇ ਆਰਡਰ ਹੈਗੇ ਮੈਨੂੰ ਦਿਖਾ ਦੇਣ, ਮੈਂ ਆਪਣੀ ਕਾਰਵਾਈ ਕਰਾਂ।
ਓਕੇ, ਆਇਓ ਬਾਈ ਜੀ।
ਕਿਹੜੇ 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 ਬੰਦੇ ਆਏ
ਜੀ? ਤਰਸੇਮ ਸਿੰਘ ਪੁੱਤਰ ਹੰਸਰਾਜ, ਪਿੰਡ ਨਕਤਾ ਤੇ ਗੁਰਮੁਖ ਸਿੰਘ ਪੁੱਤਰ ਸਤਗੁਰ ਸਿੰਘ ਪਿੰਡ ਨਕਤਾ, ਸੁਖਵਿੰਦਰ ਸਿੰਘ ਤੇ ਚਾਨਣ ਸਿੰਘ ਪਿੰਡ ਨਕਤਾ।
ਜੀ,
ਇਹੀ ਨੇ ਜਿਹਨਾਂ ਦੇ ਘਰ ਦੀ ਨੇ ਸਾਰੇ ਜੀ। ਕੋਈ ਪਿੰਡ ਦਾ ਬੰਦਾ ਨਹੀਂ।
ਦੇ ਚ ਵਕਫ ਬੋਰਡ ਬੋਲਦਾ ਹੈ। ਵਕਫ ਬੋਰਡ ਨੇ ਲੀਜ਼ ਉਹਨਾਂ ਨੂੰ ਬਕਾਇਦਾ ਰਜਿਸਟਰ ਕਰਕੇ ਦਿੱਤੀ ਹੈ, ਸਾਰੇ ਪ੍ਰੋਸੈਸ ਫੋਲੋ ਕੀਤੇ ਨੇ।
ਜਮਾਬੰਦੀ
ਚੰਡੀਗੜ੍ਹੋਂ ਸਾਡੇ ਹੈੱਡ ਆਫਿਸ ਚੋਂ ਪਾਸ ਹੋ ਕੇ ਆਈ ਹੈ। ਹੁਣ ਅਸੀਂ ਤਾਂ ਆਪਣੀ ਕਾਰਵਾਈ ਕਰਨੀ ਹੈ ਨਾ, ਹੁਣ ਫਿਰ ਸਾਡੀ ਕਾਰਵਾਈ
ਜੱਦੀ ਪੁਸ਼ਤੀ ਤੇ ਜ਼ਮੀਨ ਹੈ ਤਾਂ ਨਕਟੇ ਪਿੰਡ ਦੀ ਹੋਈ ਜੀ, ਗ੍ਰਾਮ ਪੰਚਾਇਤ ਦੀ ਜ਼ਮੀਨ ਹੈ। ਮੈਂ ਤੁਹਾਨੂੰ ਅੱਜ ਜਮਾਬੰਦੀ ਵੀ ਵਿਖਾਉਣਾ ਪਿਆ ਜੀ। ਗ੍ਰਾਮ ਪੰਚਾਇਤ ਨੇ ਮੁਸਲਮ ਭਾਈਚਾਰੇ ਨੂੰ ਦਿੱਤੀ ਹੈ ਜੀ।
ਲਗਾ ਦਿਓ, ਤੁਹਾਡੇ ਕੋਲ
ਮੈਂ ਲਾਇਆ ਹੋਇਆ ਜੀ ਕੇਸ, ਸਟੇ ਵੀ ਆ ਜਾਏਗੀ ਜੀ, ਸਟੇ ਵੀ ਆ ਜਾਏਗੀ, ਮੈਂ ਮੰਨਦਾ ਜੀ, ਸਟੇ ਵੀ ਆ ਜਾਏਗੀ, ਸਟੇ ਵੀ ਆ ਜਾਏਗੀ ਜੀ, ਕੋਈ ਦਿੱਕਤ ਨਹੀਂ।
ਕਾਨੂੰਗੋ ਸਾਹਿਬ ਜੇ
ਪਰ ਸੁਖਵਿੰਦਰ
ਸਿੰਘ ਫੀਲਡ ਕਰਨ ਕੋ ਨਿਜ਼ਾਮਪੁਰ
ਜੀ। ਕੀ ਮਸਲਾ ਹੈਗਾ ਪਿੰਡ ਨਕਤਿਆਂ ਦਾ ਜੀ? ਕੀ
ਇਹ ਬਰੰਟ ਕਬਜ਼ਾ ਦਿਵਾਉਣਾ ਜੀ ਵਕਫ ਬੋਰਡ ਦਾ, ਵਕਫ ਬੋਰਡ ਮਹਿਕਮੇ ਕੋਰਟ ਵੱਲੋਂ ਆਰਡਰ ਹੋਏ ਹੋਏ ਨੇ।
ਜੀ
ਤੇ ਪਹਿਲਾਂ ਇਹ ਜਸਵਿੰਦਰ ਕੌਰ ਕੋਲੇ ਲੀਜ਼ ਤੇ ਸੀਗੀ ਜਸਵਿੰਦਰ ਕੌਰ ਦੇ ਖਿਲਾਫ ਕੋਰਟ 'ਚ ਕੇਸ ਚੱਲਿਆ ਤੇ ਕੋਰਟ ਵੱਲੋਂ ਆਰਡਰ ਕਰਤੇ ਇਹਨਾਂ ਦੀ ਟ੍ਰਿਬਿਊਨਲ ਕੋਰਟ ਨੇ ਵੀ ਇਹਦਾ ਬਰੰਟ ਕਬਜ਼ਾ ਵਕਫ ਬੋਰਡ ਨੂੰ ਦਵਾਇਆ ਜਾਵੇ।
ਜੀ।
ਮੈਂ ਅੱਜ ਵਕਫ ਬੋਰਡ ਨੂੰ ਤਹਿਸੀਲਦਾਰ ਸਾਹਿਬ ਦੇ ਆਰਡਰ ਨੰਬਰ 1966 ਰੀਡਰ 2 30/4/2025 ਮੁਤਾਬਕ ਵਕਫ ਬੋਰਡ ਨੂੰ ਕਬਜ਼ਾ ਦਿਵਾਉਣਾ ਹੈ। ਹਾਂਜੀ
ਸਰ, ਕੋਈ ਪੈਸਿਆਂ ਨੂੰ ਲੈ ਕੇ ਕੋਈ ਤੁਹਾਡੀ ਕੋਈ ਗੱਲਬਾਤ ਕਹਿ ਰਹੇ ਨੇ ਵੀ ਕੰਨ ਕੋ ਦੀ ਕੋਈ
ਮੈਨੂੰ ਮੇਰੀ ਕੋਈ ਗੱਲ ਨਹੀਂ, ਬਿਲਕੁਲ। ਨਹੀਂ, ਮੇਰੀ ਕੋਈ ਸ਼ਮੂਲੀਅਤ ਨਾ ਮੈਨੂੰ ਪਤਾ ਜੀ ਇਸ ਬਾਰੇ।
ਓਕੇ।